ਹਾਂਜੀ ਦੋਸਤੋ, Sohan Biru Travel Vlog ਤੇ ਅੱਜ ਫੇਰ ਇੱਕ ਵਾਰ ਤੁਹਾਡਾ ਸਵਾਗਤ ਹੈ। ਅੱਜ ਤੁਹਾਡਾ ਸਵਾਗਤ ਅਸੀਂ ਕਰ ਰਹੇ ਹਾਂ ਸਹੌਲੀ ਬੱਕਰਾ ਮੰਡੀ, ਜਿਹਦਾ ਬੋਰਡ ਤੁਸੀਂ ਪਿੱਛੇ ਸਾਡੇ ਲੱਗਿਆ ਹੋਇਆ ਪੜ੍ਹ ਸਕਦੇ ਹੋ। ਇਹ ਜਿਹੜੀ ਬੱਕਰਾ ਮੰਡੀ ਹੈ ਸਹੌਲੀ ਪਿੰਡ ਦੇ ਵਿੱਚ ਲੱਗਦੀ ਹੈ, ਪਟਿਆਲਾ ਡਿਸਟ੍ਰਿਕਟ ਦੇ ਵਿੱਚ। ਨਾਭਾ ਤੋਂ ਭਾਦਸੋਂ ਰੋਡ ਦੇ ਉੱਪਰ ਇਹ ਮੰਡੀ ਹੈ, ਜਿਹੜੀ ਨਾਭਾ ਤੋਂ ਸੱਤ ਅੱਠ ਕਿਲੋਮੀਟਰ ਹੈ ਤੇ ਭਾਦਸੋਂ ਤੋਂ ਵੀ ਸੱਤ ਅੱਠ ਕਿਲੋਮੀਟਰ ਹੈ। ਇਹ ਮੰਡੀ ਲੱਗਦੀ ਹੈ। ਤੁਹਾਨੂੰ ਦਿਖਾਉਂਦੇ ਹਾਂ ਅੱਜ ਮੰਡੀ ਦੇ ਵਿੱਚ ਕੀ ਕੀ ਸੁਵਿਧਾਵਾਂ ਨੇ ਤੇ ਇਹ ਬੱਕਰਾ ਮੰਡੀ ਦੇ ਵਿੱਚ ਕਿੰਨੀ ਕੁ ਦੂਰੋਂ ਦੂਰੋਂ ਲੋਕ ਬੱਕਰੇ ਬੱਕਰੀਆਂ ਖਰੀਦਣ ਜਾਂ ਵੇਚਣ ਆਉਂਦੇ ਨੇ ਤੇ ਕਿਹੜੀਆਂ-ਕਿਹੜੀਆਂ ਨਸਲਾਂ ਬੱਕਰੀਆਂ ਦੀਆਂ ਜ਼ਿਆਦਾ ਮਸ਼ਹੂਰ ਨੇ ਇਸ ਏਰੀਏ ਦੇ ਵਿੱਚ। ਇਹਦੀ ਪੂਰੀ ਨੌਲੇਜ ਅੱਜ ਤੁਹਾਨੂੰ ਦਵਾਂਗੇ ਤੇ ਨਾਲ ਤੁਹਾਨੂੰ ਬੱਕਰੀ ਪਾਲਕਾਂ ਨੂੰ ਵੀ ਮਿਲਾਵਾਂਗੇ, ਜੋ ਕਿ ਆਪਣੇ ਆ ਬੱਕਰੀ ਪਾਲਣ ਦੇ ਨਾਲ ਸੰਬੰਧਿਤ ਸਮੱਸਿਆਵਾਂ ਦੱਸਣਗੇ ਤੇ ਤੁਸੀਂ ਇਸ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ। ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਵੀ ਸਹੌਲੀ ਪਿੰਡ ਦੀ ਬੱਕਰਾ ਮੰਡੀ ਹੈ। ਇਹ ਪਹਿਲਾਂ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਕਾਊਂਟਰ ਹੈ ਉਹ ਹੈ। ਇੱਥੋਂ ਜਦੋਂ ਕੋਈ ਵੀ ਜਾਨਵਰ ਬੱਕਰਾ ਜਾਂ ਬੱਕਰੀ ਮੰਡੀ ਦੇ ਵਿੱਚ ਐਂਟਰ ਕਰਦਾ ਤਾਂ ਉਹਦੀ ਮੁੱਢਲੀ ਜਿਹੜੀ ਐਂਟਰੀ ਫੀਸ ਹੈ ਉਹ ਵੀਹ ਰੁਪੀਜ਼ ਪਰ ਐਨੀਮਲ ਹੈ। ਜਿਹੜਾ ਜਦੋਂ ਵੀ ਕੋਈ ਪਸ਼ੂ ਐਂਟਰ ਕਰਦਾ ਤਾਂ ਉਹਦੇ ਵੀਹ ਰੁਪਏ ਪਹਿਲਾਂ ਲੱਗਦੇ ਨੇ ਤੇ ਬਾਕੀ ਜੋ ਮੰਡੀ ਦੀ ਫੀਸ ਹੈ ਉਹ ਸੌਦਾ ਹੋਣ ਤੋਂ ਬਾਅਦ ਹੈ। ਬਾਕੀ ਦੇਖੋ ਤੁਸੀਂ ਇਸ ਜਗ੍ਹਾ ਤੇ ਜਿਹੜੇ ਫਾਸਟ ਫੂਡ ਵਾਲੇ ਕਾਊਂਟਰ ਵੀ ਲੱਗਣ ਲੱਗ ਗਏ, ਥੋੜ੍ਹੇ ਚਿਰ 'ਚ ਬਹੁਤ ਮਸ਼ਹੂਰ ਹੋ ਗਈ ਇਹ ਮੰਡੀ। ਤੇ ਨਾਲ ਇੱਥੇ ਬੱਕਰੀਆਂ ਦੀ ਜਿਹੜੀ ਫੀਡ ਹੈ ਉਹ ਵੀ ਵੱਖ-ਵੱਖ ਡੀਲਰ ਇੱਥੇ ਪਹੁੰਚਣ ਲੱਗ ਗਏ। ਦੇਖੋ ਤੁਸੀਂ, ਬਹੁਤ ਦੂਰੋਂ ਦੂਰੋਂ ਹੋਰ ਸਟੇਟਾਂ 'ਚੋਂ ਵੀ ਬੱਕਰੇ ਬੱਕਰੀਆਂ ਲੈ ਕੇ ਇੱਥੇ ਪਹੁੰਚ ਰਹੇ ਨੇ ਜਿਹੜੇ ਬੱਕਰੀ ਪਾਲਕ ਨੇ। ਦੇਖੋ, ਤੁਹਾਨੂੰ ਹੋਰ ਦਿਖਾਉਂਦੇ ਆ ਵੱਖ-ਵੱਖ ਬੱਕਰੀਆਂ ਜੋ ਸ਼ਿੰਗਾਰ ਕੇ ਰੱਖੀਆਂ ਨੇ ਇਹਨਾਂ ਨੇ। ਦੇਖੋ ਤੁਸੀਂ, ਇਹ ਤੁਹਾਨੂੰ ਮੈਂ ਬੱਕਰਾ ਮੰਡੀ ਦਾ ਜਿਹੜਾ ਦ੍ਰਿਸ਼ ਦਿਖਾ ਰਿਹਾ। ਦੇਖੋ ਕਿਵੇਂ ਸ਼ਿੰਗਾਰ ਕੇ ਬੱਕਰੀਆਂ ਤੇ ਛੇਲੇ ਇੱਥੇ ਪਹੁੰਚੇ ਨੇ। ਦੇਖੋ, ਇਹ ਵੀਰ ਆਏ ਨੇ ਸਮਾਣੇ ਦੇ ਕੋਲੋਂ, ਹਨਾ ਜੀ? ਕਿਹੜਾ ਪਿੰਡ ਆ ਵੀਰ ਜੀ ਤੁਹਾਡਾ?
ਰਾਜਗੜ੍ਹ ਸੌਂਦੇ ਵਾਲਾ ਜੀ ਬਾਈ।
ਰਾਜਗੜ੍ਹ ਸੌਂਡੇ ਵਾਲਾ।
ਹਾਂਜੀ ਹਾਂਜੀ।
ਇਹ ਓਡੀ ਦੂਰੋਂ ਆਪਣੇ ਜਿਹੜੇ ਪਸ਼ੂਆਂ ਨੂੰ ਸ਼ਿੰਗਾਰ ਕੇ ਪਹੁੰਚੇ ਨੇ ਇੱਥੇ। ਇਹ ਆਪਾਂ ਨੂੰ ਦੱਸਣਗੇ ਵੀ ਇੱਥੇ ਆਉਣ ਦੇ ਵਿੱਚ ਇਹਨਾਂ ਨੂੰ ਕੋਈ ਸਮੱਸਿਆ ਦਾ ਸਾਹਮਣਾ ਤਾਂ ਨਹੀਂ ਕਰਨਾ ਪੈਂਦਾ।
ਨਹੀਂ ਜੀ ਨਹੀਂ ਬਾਈ, ਸਮੱਸਿਆ ਦਾ ਕੋਈ ਸਾਹਮਣਾ ਨਹੀਂ ਕਰਨਾ ਪੈਂਦਾ ਜੀ। ਬਾਕੀ ਮੰਡੀ ਦੇ ਪ੍ਰਬੰਧ ਬਹੁਤ ਵਧੀਆ ਨੇ ਜੀ।
ਹਾਂਜੀ, ਤੁਹਾਨੂੰ ਕਿਵੇਂ ਲੱਗਦੀ ਹੈ ਇਹ ਮੰਡੀ ਦੇ ਪ੍ਰਬੰਧਾਂ ਬਾਰੇ ਕੋਈ ਜਾਣਕਾਰੀ ਦਿਓ।
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਜੀ, ਮੰਡੀ ਦੇ ਬਹੁਤ ਵਧੀਆ ਪ੍ਰਬੰਧ ਨੇ ਜੀ।
ਠੀਕ ਹੈ ਜੀ,
ਬਾਕੀ ਪਸ਼ੂਆਂ ਵਾਸਤੇ ਪਾਣੀ ਪੂਣੀ ਦਾ, ਖਾਣ ਪੀਣ ਦਾ, ਠੀਕ ਹੈ ਜੀ। ਬਾਕੀ ਬੰਦਿਆਂ ਵਾਸਤੇ ਰੋਟੀ ਪਾਣੀ ਦਾ ਜੀ।
ਠੀਕ ਹੈ ਜੀ।
ਤੰਬੂਆਂ ਦੀ ਬਹੁਤ ਵਧੀਆ ਸੁਵਿਧਾ ਜੀ ਇੱਥੇ, ਠੀਕ ਹੈ ਜੀ।
ਇਹ ਤੰਬੂ ਮੰਡੀ ਵਾਲਿਆਂ ਨੇ ਆਪ ਪ੍ਰੋਵਾਈਡ ਕਰਾਏ ਨੇ ਤੁਹਾਨੂੰ?
ਹਾਂਜੀ ਹਾਂਜੀ ਬਾਈ ਜੀ।
ਇਹ ਤੰਬੂਆਂ ਦੀ ਵੀ ਫੀਸ ਲੈਂਦੇ ਨੇ ਜੀ?
ਤੰਬੂਆਂ ਦਾ ਬਾਈ ਹਰੇਕ ਮੰਡੀ 'ਚ ਦੇਣਾ ਪੈਂਦਾ ਜੀ।
ਠੀਕ ਹੈ ਜੀ।
ਦੇਖੋ, ਇਹੀ ਹੁੰਦਾ ਵਪਾਰੀ ਭਾਈ ਨੂੰ ਕਿਸੇ ਨੂੰ ਵੀ ਹਾਂ ਵੀ ਛਾਂ ਦਾ ਪ੍ਰਬੰਧ ਹੋਣਾ ਚਾਹੀਦਾ ਹੈ ਕਿ ਨਹੀਂ ਜੀ?
ਧੁੱਪ ਛਾਂ ਮੀਂਹ ਕਣੀ ਤੋਂ ਹੈ ਜੀ।
ਹਾਂ ਜੀ ਹਾਂ, ਪੈਸੇ ਦੇਣੇ ਨਹੀਂ ਦੁਖਦੇ ਹੁੰਦੇ ਕੋਈ ਸੌ ਦੋ ਸੌ ਰੁਪਏ ਜੇ ਕੋਈ ਤੰਬੂ ਦਾ ਦਿੰਦਾ ਹੈਗਾ, ਤੇ ਉਹ ਸਹੂਲਤ ਆਪਣੀ ਹੋਈ ਹੈ ਕਿ ਨਹੀਂ ਜੀ?
ਠੀਕ ਹੈ।
ਪਸ਼ੂ ਆਪਣੇ
ਕਿੰਨੇ ਚਾਰਜ ਲੈਂਦੇ ਨੇ ਜੀ ਤੰਬੀ ਤੰਬੂ ਦੇ?
ਇਹ ਤੰਬੂ ਦਾ ਦੋ ਸੌ ਰੁਪਏ ਹੁੰਦਾ ਜੀ।
ਦੋ ਸੌ ਇੱਕ ਤੰਬੂ ਦਾ ਹੈ ਜੀ।
ਹਾਂ ਜੀ ਹਾਂ, ਇਹ ਇਕੱਲੇ ਇਹੀ ਨਹੀਂ ਵੀ ਇਹੀ ਮੰਡੀ ਦੇ ਵਿੱਚ ਲੈਂਦੇ ਨੇ ਜੀ, ਉਹ ਤਾਂ ਹਰੇਕ ਕਿਤੇ ਹੈ ਬਾਈ ਜੀ, ਠੀਕ ਹੈ ਨਾ ਜੀ।
ਉਹ ਹਰੇਕ ਕਿਤੇ ਹੀ ਹੁੰਦਾ। ਠੀਕ ਹੈ ਜੀ।
ਤੇ ਬਾਕੀ ਸਹੂਲਤ ਵਧੀਆ ਬਾਈ ਜੀ ਮੰਡੀ ਦੀ।
ਠੀਕ ਹੈ ਇਹ।
ਸਾਰੇ ਵਪਾਰੀ ਭਰਾਵਾਂ ਨੂੰ ਆਪਾਂ ਕਹਿੰਦੇ ਵੀ ਹਾਂ ਵੀ ਇੱਥੇ ਪਹੁੰਚਿਆ ਕਰੋ, ਮਾਲ ਵਧੀਆ ਪਹੁੰਚਦਾ ਜੀ ਇੱਥੇ, ਠੀਕ ਹੈ ਜੀ।
ਠੀਕ ਹੈ ਜੀ।
ਖਰੀਦਣ ਵਾਲੇ ਤੇ ਵੇਚਣ ਵਾਲੇ ਸਾਰੇ ਭਰਾ ਪਹੁੰਚਿਆ ਕਰਨ ਜੀ ਇੱਥੇ।
ਤੁਸੀਂ ਕਿੰਨੇ ਕੁ ਚਿਰ ਤੋਂ ਆਉਂਦੇ ਹੋ ਜੀ ਇੱਥੇ?
ਸਾਨੂੰ ਬਾਈ ਜੀ ਹੋ ਗਿਆ ਸਾਲ ਡੇਢ ਸਾਲ ਜੀ।
ਸਾਲ ਡੇਢ ਸਾਲ ਹੋ ਗਿਆ। ਆਹ ਸਾਰੇ ਜਾਨਵਰ ਤੁਸੀਂ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਠੀਕ ਹੈ, ਬਹੁਤ ਸ਼ਿੰਗਾਰ ਕੇ ਲੈ ਕੇ ਆਏ ਹੋ। ਆਪਣੇ ਏਰੀਆ ਦੇ ਵਿੱਚ ਮੋਸਟਲੀ ਮਤਲਬ ਕਿਹੜੀ ਬਰੀਡ ਪਾਈ ਜਾਂਦੀ ਹੈ?
ਆਪਣੇ ਜ਼ਿਆਦਾ ਬੀਟਲ ਚੱਲਦੀਆਂ ਨੇ ਬਾਈ ਜੀ।
ਬੀਟਲ ਅੰਮ੍ਰਿਤਸਰੀ ਹੈ ਜੀ।
ਹਾਂਜੀ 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 ਹਾਂ।
ਇਹਨਾਂ ਦਾ ਗਰੋਥ ਵੱਧਦਾ ਹੈ ਜੀ। ਠੀਕ ਹੈ। ਤੇ ਬੀਟਲ ਤੋਂ ਬਾਅਦ ਦੋ ਨੰਬਰ ਤੇ ਹੋਰ ਕਿਹੜੀ ਬਰੀਡ ਹੈ ਜਿਹੜੀ ਇੱਥੇ ਆਪਣੇ ਪਾਈ ਜਾਂਦੀ ਹੈ?
ਬਾਕੀ ਬਾਈ ਆਪਣੇ ਦੋਗਲੀਆਂ ਬੱਕਰੀਆਂ ਚੱਲੀ ਜਾਂਦੀਆਂ ਜੀ, ਮੰਨ ਕੇ ਚਲੋ ਦੇਸੀ ਤੇ ਬੀਟਲ ਦੇ ਵਿੱਚ ਮਿਕਸ ਆ ਜਾਂਦੇ ਆ ਜੀ,
ਅੱਛਾ ਜੀ। ਅੱਛਾ, ਦੋ ਗਲੀਆਂ ਕ੍ਰਾਸ ਬ੍ਰੈਡ ਚੱਲੀ ਜਾਂਦੀ ਹੈ।
ਕ੍ਰਾਸ ਹੋ ਜਾਂਦਾ ਜੀ ਕੰਮ।
ਠੀਕ ਹੈ, ਠੀਕ ਹੈ।
ਹਾਂਜੀ ਹਾਂ,
ਤੇ ਤੁਸੀਂ ਕਹਿ ਜਾਣੇ ਆਉਂਦੇ ਹੋ ਫਿਰ ਟੈਂਪੂ ਦੇ ਵਿੱਚ?
ਦੋ ਜਣੇ ਆਉਂਦੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਇਹ ਵੀਰ ਵੀ ਨਦਾਮਪੁਰ ਤੋਂ ਆਏ ਨੇ, ਜਿਹੜੇ ਇੱਥੇ ਮਤਲਬ ਸੇਲ ਕਰਨ ਆਏ ਸੀਗੇ ਪਸ਼ੂ, ਇਹਨਾਂ ਦੇ ਵਿਕ ਗਏ।
ਹਾਂ।
ਇਹ ਦੱਸਣਗੇ ਆਪਦਾ ਐਕਸਪੀਰੀਅੰਸ ਕਿਵੇਂ ਰਿਹਾ ਮੰਡੀ ਦਾ, ਕਿੰਨੇ ਕੁ ਵਾਰ ਆਏ ਨੇ ਮੰਡੀ ਤੇ ਇਹ?
ਮੰਡੀ 'ਚ ਤਾਂ ਵੀਰੇ ਸਾਲ ਕੁ ਹੋ ਗਿਆ ਆਉਂਦਿਆਂ ਨੂੰ।
ਅੱਛਾ ਜੀ।
ਹਾਂ, ਜਾਨਵਰ ਤਾਂ ਪਹਿਲਾਂ ਦੇ ਹੀ ਰੱਖੇ ਹੋਏ ਨੇ ਆਪਾਂ।
ਠੀਕ ਹੈ। ਵਿਕ ਗਏ ਜੀ ਦੋਨੋਂ ਜਾਨਵਰ?
ਹਾਂ ਜੀ ਹਾਂ।
ਕਿੰਨੇ ਜਾਨਵਰ ਵੇਚਦੇ ਅੱਜ?
ਬਸ ਇੱਕੋ ਹੀ ਲਿਆਏ ਸੀਗੇ।
ਇੱਕੋ ਹੀ ਲੈ ਕੇ ਆਏ ਸੀ ਅੱਜ।
ਰੋਜ਼ ਆਏ ਐਤਵਾਰ ਮੋਟਰਸਾਈਕਲ ਤੇ ਲਿਆਉਂਦੇ ਆ ਨਾ ਫਿਰ। ਇੱਕ ਅੱਧਾ ਲੈ ਆਉਂਦੇ ਆ ਰੋਜ਼।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਇਸ ਮੰਡੀ ਦੇ ਵਿੱਚ ਸ਼ੌਂਕੀ ਜੱਟ ਬਲੌਗਰ ਉਹ ਵੀ ਆਏ ਨੇ, ਉਹ ਵੀ ਆਪਾਂ ਨੂੰ ਬੱਕਰੀਆਂ ਬਾਰੇ ਤੇ ਇਸ ਮੰਡੀ ਬਾਰੇ ਕੋਈ ਜਾਣਕਾਰੀ ਦੇਣਗੇ। ਹਾਂਜੀ ਵੀਰ ਜੀ, ਕਿਵੇਂ ਰਿਹਾ ਤੁਹਾਡਾ ਐਕਸਪੀਰੀਅੰਸ ਇਸ ਮੰਡੀ ਦਾ, ਸਹੌਲੀ ਮੰਡੀ ਦਾ?
ਸੌਲੀ ਮੰਡੀ ਹੋ ਗਏ ਆਪਾਂ ਦੋ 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 ਸਾਲ ਦੇ ਕਰੀਬ ਆਉਂਦੇ ਨੂੰ, ਡੇਢ ਦੋ ਸਾਲ।
ਲਗਭਗ ਜਦੋਂ ਇਹ ਸ਼ੁਰੂ ਹੋਈ ਹੈ ਜਦੋਂ ਤੋਂ ਹੀ।
ਹਾਂਜੀ, ਸ਼ੁਰੂ ਹੋਈ। ਹਾਂਜੀ ਹਾਂ, ਤੇ ਵਧੀਆ ਵਿਕਰੀ ਹੁੰਦੀ ਹੈ ਜੀ ਮੰਡੀ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਆਪਣੇ ਜਾਨਵਰ ਨੇ ਜੀ, ਤਾਜ਼ੀਆਂ ਬੱਕਰੀਆਂ ਨੇ ਵਿੱਚ ਸੂਈ, ਉਹ ਤੁਹਾਡੇ ਸਾਹਮਣੇ ਬੱਚੇ ਮੂਹਰੇ ਬੈਠੀ ਆ, ਉਹ ਦੇਖੋ।
ਠੀਕ ਹੈ ਜੀ। ਠੀਕ ਹੈ। ਉਹ ਅੱਜ ਹੀ ਸੂਈ ਹੈ ਜੀ?
ਹਾਂਜੀ, ਉਹ ਅੱਜੇ ਸੂਈ ਆ ਜੀ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਆ ਪੱਠਾਂ ਨੇ ਜੀ, ਆ ਵੀ ਗੱਭਣ ਪੱਠ ਖੜੀ ਹੈ ਜੀ ਆਪਣੇ ਕੋਲ ਡੱਬੀ ਆ।
ਜੀ ਠੀਕ ਹੈ ਜੀ।
ਹਾਂਜੀ,
ਇਹ ਮਤਲਬ ਵੇਚਣ ਵਾਸਤੇ ਲਿਆਂਦੀਆਂ ਨੇ ਤੁਸੀਂ?
ਬੇ ਸੇਲ ਖਾਤਰ ਨੇ ਜੀ।
ਠੀਕ ਹੈ। ਖਰੀਦ ਕੇ ਵੀ ਲੈ ਜਾਂਦੇ ਹੋ ਤੇ ਸੇਲ ਵੀ ਕਰ ਜਾਂਦੇ ਹੋ?
ਹਾਂ, ਸੇਲ ਵੀ ਕਰਦੇ, ਖਰੀਦ ਕੇ ਵੀ ਲਏ ਨੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਉਹਦੀ ਜੇਰ ਜੂਰ ਪੈ ਗਈ?
ਹਾਂ, ਜੇਰ ਪੈ ਗਈ ਜੀ, ਹੁਣੇ ਪਈ ਆ ਜੀ।
ਠੀਕ ਹੈ,
ਤੇ ਬਾਕੀ ਆ ਆਪਣੇ ਬੱਕਰੇ ਖੜੇ ਜੀ, ਆਂਡਲ ਬੱਕਰਾ ਖੜਾ ਹੈ, ਤੇ ਆ ਬੱਕਰੀ ਸੂਈ ਹੈ, ਇਹਦੇ ਮਗਰ ਬੱਚਾ ਹੈਗਾ ਜੀ।
ਠੀਕ ਹੈ। ਹਾਂਜੀ ਬਾਈ ਜੀ, ਇਹ ਵੀ ਵੀਰ ਆਪਣੇ ਜਿਹੜੇ ਚੁਣਵੇਂ ਪਸ਼ੂ ਲੈ ਕੇ ਪਹੁੰਚੇ ਨੇ। ਹਾਂਜੀ, ਤੁਹਾਡਾ ਕਿਵੇਂ ਤਜਰਬਾ ਰਿਹਾ ਜੀ ਮੰਡੀ ਦਾ?
ਬਹੁਤ ਵਧੀਆ ਜੀ।
ਬਹੁਤ ਵਧੀਆ।
ਹਾਂ ਜੀ, ਵਧੀਆ ਮੰਡੀ ਹੈ।
ਲਓ ਜੀ, ਆਹ ਵੀ ਦੇਖੋ ਤੁਸੀਂ, ਇਹ ਫਾਰਮਰ ਵੀ ਅਲੌਰਾ ਪਿੰਡ ਤੋਂ ਆਏ ਨੇ, ਪੰਜ ਸੱਤ ਨਗ ਲੈ ਕੇ ਆਏ ਨੇ ਇਹ। ਨੂੰ ਮੰਡੀ ਦੇ ਉੱਤੇ ਨਾ ਜਿਹੜਾ ਇਹ ਦੋ ਛੇਲੇ ਨੇ, ਇੱਕ ਪੱਠ ਹੈ ਜੀ, ਛੇਲਿਆਂ ਦਾ ਜਿਹੜਾ ਸੌਦਾ ਹੋ ਰਿਹਾ ਉਹ ਤੁਹਾਨੂੰ ਦਿਖਾਉਂਦੇ ਆ ਕਵਰ ਕਰਕੇ।
ਹਾਂਜੀ, ਇਹ ਨੌ ਹਜ਼ਾਰ ਰੁਪਏ ਬਾਈ ਨੇ ਲਾਤਾ ਇਹਤੇ।
ਤੂੰ ਕੀ ਕਹਿਣਾ, ਤੇਰਾ ਤਾਂ ਪਤਾ ਲੱਗੇ। ਉਹ ਯਾਰ ਤੇਰਾਂ ਚ ਵਜਨ।
ਦੇਖੋ ਆ ਨੌ ਨਗ ਨੇ ਜੀ ਪੂਰੇ, ਇਹਨਾਂ ਦਾ ਇਹ ਸੌਦਾ ਜਿਹੜਾ ਉਹ ਚੱਲ ਰਿਹਾ।
ਆ ਜਾ ਇੱਧਰਲੇ ਪਾਸੇ ਆ ਜਾ ਤੂੰ। ਦੱਸ ਤੂੰ ਪੱਕੇ ਜੇ ਦੱਸ।
ਸਾਢੇ ਅੱਠ ਦੇ ਭਾਅ ਨੂੰ ਦੱਸੀ, ਸੱਠ ਸੱਠ ਦੇ ਭਾਅ ਦਿੰਦੇ ਤੁਸੀਂ।
ਦੱਸ।
ਲੈ ਬੱਕਰੀ ਵੀ ਸਾਡੇ ਸਾਰੇ
ਨਾ ਸਾਢੇ ਸੱਤ ਕੋਈ ਘੱਟ ਨਹੀਂ, ਵਜਨ ਦੇ ਹਿਸਾਬ ਨਾਲ ਹੀ ਪੈਣੇ ਨੇ।
ਸਰਪੰਚ ਸਾਹਿਬ ਜੀ ਉੱਥੇ ਬਚਤ ਕੇ ਏਡੀ ਦੂਰੋਂ ਆਊ।
ਤੂੰ ਕੀ ਕਹਿਣਾ,
ਮੈਂ ਲਾਲ ਸਾਢੇ ਅੱਠ ਦੇ ਭਾਅ ਨੂੰ ਕਹਿ ਦੇ ਦੇਣਾ ਨੂੰ।
ਹੋਰ ਦੱਸ, ਇੱਕੋ ਹੀ ਹਾਂ ਨਾਲ ਹੀ ਗੱਲ ਦੱਸ ਦੇ।
ਹੁਣ ਹੁਣ ਤੁਸੀਂ ਤੁਸੀਂ ਵਿਚਾਲੇ ਖੜੇ ਹੋ, ਉਹਦਾ ਹਿਸਾਬ ਨਾਲ ਕਰੋਗੇ, ਆਪਾਂ ਤੁਹਾਡੀ ਵੋਟ ਦੇਣੀ ਹੈ।
ਇਹ ਨੌ ਨਗਾਂ ਦੇ ਕਿੰਨੇ ਪੈਸੇ ਮੰਗ ਰਹੇ ਤੈਂ?
ਸਾਢੇ ਅੱਠ ਦਾ ਪਾ ਦੇ।
ਇਹਦਾ ਆਪਣੇ ਜੀ ਵਧੀਆ ਵਾਲੇ ਉੱਥੇ ਵਿਕਣਗੇ, ਉਰੇ ਤੱਕ ਇਹਦਾ ਵੀ ਲੈਂਦੇ, ਸਾਡੇ ਤਾਂ ਉੱਥੇ ਪ- ਇਕੱਠਾ ਮਾਲ ਵਿਕ ਜਾਂਦਾ ਹੈ।
ਹਾਂਜੀ,
ਬੋਲ।
ਬੋਲੋ, ਮੇਰੇ ਕੋਲ ਸਾਹਮਣੇ ਦੱਸੋਗੇ ਤਾਂ ਆਪਾਂ ਕਰ ਦਾਂਗੇ ਜੀ ਗੱਲ।
ਮੰਗੇ ਕਿੰਨੇ ਸੀ ਇਹਨਾਂ ਨੇ?
ਸਾਢੇ ਅੱਠ ਦੇ ਭਾਅ ਨੂੰ ਦੇ ਦਾਂਗੇ ਜੀ।
ਸਾਢੇ ਸੱਤ ਹਜ਼ਾਰ ਰੁਪਏ ਦਾ ਪਾੜਾ ਦਾ ਫਰਕ।
ਇੱਕ ਨਗ ਦੇ ਜੀ, ਇੱਕ ਨਗ ਦਾ ਸਾਢੇ ਅੱਠ ਮੰਗਿਆ ਜੀ ਤੇ ਜਿਹੜਾ ਖਰੀਦਦਾਰ ਆ ਉਹ ਸਾਢੇ ਸੱਤ ਦੇ ਰਿਹਾ। ਦੇਖੋ ਆਹ ਨਗ ਤੁਸੀਂ ਦੇਖ ਹੀ ਰਹੇ ਹੋ। ਇਹ ਸੌਦਾ ਵੀ ਮੇਰੇ ਖਿਆਲ 'ਚ ਵਿਚਾਲੇ ਰੁਕ ਗਿਆ।
ਹੈ
ਬਾਕੀ ਫਾਰਮਰ ਆ ਜਿਹੜਾ ਖਰੀਦਦਾਰ, ਉਹ ਥੋੜ੍ਹਾ ਜਿਹਾ ਸਾਈਡ ਤੇ ਹੋ ਕੇ ਡਿਸਕਸ ਕਰ ਰਹੇ ਨੇ ਜਿਹੜੇ ਮੰਡੀ ਦੇ ਆਰਗੇਨਾਈਜ਼ਰ ਨੇ ਉਹਨਾਂ ਨਾਲ।
ਸਾਢੇ ਅੱਠ ਦੇ ਭਾਅ ਨੂੰ ਕਹਿ ਤਾ ਜੀ, ਨੌ ਦੇ। ਹਾਂਜੀ,
ਓਏ ਉਹ ਮਰਜ਼ੀ ਆ,
ਕੁਛ ਨਹੀਂ ਹੁੰਦਾ।
ਸਾਢੇ ਸੱਤ ਦੀ ਪੱਠ ਪਾਉਂਦਾ ਰਿਹਾ।
ਐ ਕਿਵੇਂ ਪਾਲੀ ਪੱਠ? ਪੱਠ ਤਿੰਨ ਕਿਲੋ ਦੀ ਪੱਠ ਹੈ।
ਹਮ, ਤਿੰਨ ਕਿਲੋ ਦੀ।
ਦੇਖੋ ਸੌਦਾ ਵਿੱਚ ਹੈ ਜੀ, ਅਜੇ ਇੱਕ ਹਜ਼ਾਰ ਰੁਪਏ ਪਰ ਐਨੀਮਲ ਦਾ ਡਿਫਰੈਂਸ ਹੈ।
ਸਾਢੇ ਸੱਤ ਤੋਂ ਸੌ ਸੌ ਰੁਪਈਆ ਹੋਰ।
ਨਹੀਂ ਸਰਪੰਚ ਸਾਹਿਬ, ਸੌ ਸੌ ਦੀ ਕੀ ਗੱਲ ਹੈ ਫਿਰ?
ਉਹ ਬਸ ਸੌ ਸੌ ਰੁਪਈਆ ਪਾ ਲਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਫੌਜੀ, ਬਸ ਹੋ ਗਿਆ, ਪੈਸੇ ਦੇ ਇਹਨੂੰ।
ਸੌ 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 ਜਿਹੜਾ ਗੱਲ ਨਹੀਂ, ਸੌ ਸੌ ਦੇ ਕੋਈ ਗੱਲ ਨਹੀਂ ਜੀ, ਬਸ ਪੜਤਾ ਨਹੀਂ ਪੈਂਦਾ ਜੀ।
ਉਹ ਬਸ ਕੋਈ ਗੱਲ ਨਹੀਂ, ਉਹ ਪੜਤੇ ਨੂੰ ਬਸ ਹੁਣ ਤੇਰੇ ਸਾਰੇ ਨਗ ਨੌ ਦੇ ਨੌ ਵਿਕਦੇ ਨੇ।
ਨਹੀਂ, ਕੋਈ ਗੱਲ ਨਹੀਂ, ਚੀਕਾਂ ਦਾ ਮਾਰਦੇ ਨੇ ਫਿਰ ਬਚਦਾ ਨਹੀਂ ਕੁਛ।
ਕੋਈ ਤਾਂ ਪਹਿਲਾਂ ਹੀ ਚੀਕਾ ਮਾਰਦਾ। ਇਹਨੇ ਵੀ ਇਹਨੇ ਵਜਨ ਚ ਪਾਉਣੇ ਨੇ
ਦੇਖੋ ਸਾਰੇ ਹੀ ਨਗ ਲੈਣੇ ਤੇ ਬਾਈ ਨੇ, ਪਰ ਸੌਦਾ ਹਜੇ
ਬਾਈ, ਹੋਣਾ ਨਹੀਂ, ਉਹਨੇ ਵੀ ਕੱਟਣੇ ਨੇ ਨਾ।
ਕੱਟਣੇ ਦਾ ਹੈਗਾ ਜੀ, ਫਿਰ ਬਚਦਾ ਨਹੀਂ ਕੁਛ।
ਲਵੇ ਲੱਗ ਨਹੀਂ ਰਿਹਾ।
ਪੰਦਰਾਂ ਕਿਲੋ ਦਾ ਬਾਈ ਬੱਚਾ ਕਿਹੜਾ ਇਹਨਾਂ ਚੋਂ? ਪੰਦਰਾਂ ਕਿਲੋ ਦਾ ਤੂੰ ਆਪ ਲਾ ਲਾ, ਪੰਜ ਸੌ ਰੁਪਏ ਨੂੰ ਪੰਦਰਾਂ ਕਿਲੋ ਦਾ।
ਉਹ ਐ ਵਿੱਚ ਹੀ ਮਾੜਾ ਚੰਗਾ ਨਗ ਲਾਤਾ।
ਉਹ ਬਾਈ ਆ ਲੈ, ਕਿੱਥੇ ਪੰਦਰਾਂ ਕਿਲੋ ਮੀਟ ਕਿਹੜਾ ਕੱਢ ਦੂ?
ਇੱਕ ਅੱਧਾ ਹੀ ਮਾ- ਇੱਕ ਅੱਧਾ ਹੀ ਮਾੜਾ ਹੈਗਾ ਜੀ।
ਐ ਚੋਂ ਪੰਦਰਾਂ ਕਿਲੋ ਕੱਢ ਦੇਗਾ?
ਆਹ ਠਾਲ ਲਾ ਲੈ।
ਇਹ ਤਾਂ ਭਾਰੀ ਨਹੀਂ,
ਸਾਢੇ ਸੱਤ ਨੂੰ ਬਾਈ, ਸਾਢੇ ਸੱਤ ਨੂੰ ਲਾਇਆ, ਛਿਹੱਤਰ ਸੌ ਨੂੰ ਲਾਇਆ, ਤੁਹਾਡੇ ਚੱਲਦੇ ਨੇ, ਤੁਸੀਂ ਲੈ ਲਓ।
ਲਓ ਅਜੇ ਸੌਦਾ ਹੁਣ ਦੇਖਦੇ ਆ ਕਿੱਥੇ ਕੁ ਨਿਬੜੂ।
ਅਸੀਂ ਦੇਣਾ ਹੀ ਨਹੀਂ ਹੈਗੇ ਜੀ, ਬੰਦ ਹੋ ਕੋਈ ਨਾ, ਫਿਰ ਅਸੀਂ ਵੇਚਣੇ ਨਹੀਂ ਹੈਗੇ।
ਕਿੰਨਾ ਕੁ ਫਰਕ ਪਊ?
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਮੈਂ ਪਹਿਲੇ ਹੀ ਪੂਰਾ ਠੋਕ।
ਉਹ ਸੌ ਰੁਪਏ ਮਗਰ ਨਾਗ ਮਗਰ ਪੈਂਦਾ।
ਰਹਿਣ ਦਿਓ। ਨਹੀਂ ਮੈਂ ਨਹੀਂ ਵੇਚਣੇ ਨਹੀਂ ਹੈਗੇ। ਮੈਂ
ਓਏ ਕਹਿੰਦਾ ਮੇਰੇ ਆਏ ਪਏ ਨੇ ਲੈ ਕੇ ਸੌ ਪਿੱਛੇ ਨਾ ਤੂੰ ਹੁਣ ਭੱਜ।
ਨਹੀਂ ਭੱਜਦਾ ਨਹੀਂ ਹੈਗਾ।
ਮੈਂ ਤਾਂ ਵੇਚਣੇ, ਮੈਂ ਕਿਹੜਾ ਮੰਨਿਆ ਹੈਗਾ ਜੀ ਗੱਲ।
ਫੌਜੀਆ ਠੀਕ ਨੇ, ਲੈ ਜਾ।
ਉਹ ਲੈ ਲਾ। ਨਾ ਨਾ ਨਾ, ਹੁਣ ਕੀ ਪੰਜ ਸੱਤ ਸੌ ਦਾ ਫਰਕ ਆ ਯਾਰ।
ਨਹੀਂ, ਸੌ ਸੌ ਨਾਲ ਬਹੁਤ ਫਰਕ ਪੈਂਦਾ ਫਿਰ, ਪਹਿਲਾਂ ਵੀ ਤੇਜ਼ ਮੁੱਲ ਦਾ ਦੇਖੋ, ਵਜਨ ਦੇਖੋ ਤੁਸੀਂ ਤੁਸੀਂ ਬਾ- ਉਰੇ ਆਓ, ਮੇਰੀ ਗੱਲ ਸੁਣੋ,
ਚਲ ਕੋਈ ਨਾ, ਰਹਿਣ ਦਿਓ,
ਆਓ ਤਾਂ ਮੈਂ ਦੇਖ ਲਿਆ ਸਾਰਾ ਕੁਛ।
ਵਜਨ ਦੇਖੋ ਫਿਰ ਫੇਰ ਘੱਟ ਲਾਇਆ ਮੁੱਲ।
ਚਲੋ ਕੋਈ ਨਾ।
ਲਿਆ ਤੂੰ ਦੇ ਪੈਸੇ ਦੇ।
ਪੈਸੇ ਤਾਂ ਦੇ ਦੇ,
ਮੈਂ ਪੈਸੇ ਦਾ ਦੇ ਕੀ
ਦੇ, ਕੋਈ
ਉਹ ਕਹਿੰਦਾ ਤੂੰ
ਲੈ।
ਨਹੀਂ, ਛੋਟ ਕਰਾ ਦਿਆਂਗੇ ਤੈਨੂੰ, ਕੋਈ ਨਹੀਂ, ਛੋਟ ਕਰਾ ਦਿਆਂਗੇ।
ਪੈਸੇ ਦੇ।
ਛੋੜ ਕੇ ਮੈਨੂੰ ਕਿਹੜਾ
ਚੁੱਪ ਤਾਂ ਕਰ
ਦੇ ਦੇ
ਛੱਛੇ ਹੱਥ ਰੱਬਾ ਨੇ।
ਜਾ, ਇੱਧਰ ਤੱਕ।
ਦੇ ਦੇ ਦੋ ਚਾਰ ਸੌ
ਦੇ ਪੈਸੇ ਦੇ ਫੌਜੀਆ, ਕੱਢ ਪੈਸੇ।
ਬਸ ਸਾਈ ਦੇ ਦਾਂਗੇ ਇਹਨਾਂ ਨੂੰ, ਪੈਸੇ ਦੇ ਕੇ ਲੈ ਕੇ ਜਾਵਾਂਗੇ ਜੀ।
ਆ ਸਾਈ ਦੇ ਫਿਰ।
ਸਾਈ ਤਾਂ ਦੇ ਦੇ।
ਲੈ ਦਸ ਪੰਜ ਹਜ਼ਾਰ ਸਾਈ ਦੇ ਇਹਨਾਂ ਨੂੰ, ਹੋਰ ਦੇ ਲਿਆ।
ਪੰਜ ਹਜ਼ਾਰ ਮਾ ਬੰਦਾ ਹੈ।
ਆਹੋ ਕੋਈ
ਕੋਈ ਗੱਲ ਨਹੀਂ, ਉਹ ਤਾਂ ਨਹੀਂ ਕਿੱਧਰ ਜਾਂਦੀ ਹੈਗੇ।
ਸਾਈ ਦੇਤੀ, ਓਕੇ ਆ ਫਿਰ।
ਲੈ ਫੜ ਭਾਈ।
ਸਾਢੇ ਸੱਤ ਹਜ਼ਾਰ ਦੇ ਹੋ ਗਏ, ਠੀਕ ਹੈ।
ਨਹੀਂ ਬਾਈ ਜੀ, ਸਾਢੇ ਸੱਤ ਨੂੰ ਦੇਣੇ ਹੈਗੇ।
ਉਹ ਕਹਿੰਦਾ ਸਾਡੇ ਆਓ ਤਾਂ ਵੇਚਦਾ।
ਮਹਾਰਾਜ ਜੀ, ਤੁਸੀਂ ਮਾਲ ਵੇਚਦੇ ਹੋ, ਵਜਨ ਦੇਖੋ ਫਿਰ।
ਨੌ ਨੌ ਹਜ਼ਾਰ ਦੇ ਵਿਕਦੇ ਅੰਬਾਲੇ, ਉਰੇ ਨਹੀਂ ਵਿਕਦੇ, ਸਾਡੇ ਉੱਥੇ ਖੜਦੇ ਵੀ ਨਹੀਂ ਹੈਗੇ।
ਫਿਰ ਉਰੇ ਕਾਹਨੂੰ ਆਦੀ ਵਾਲੇ ਲੈ ਜਾਂਦਾ।
ਇਹਦਾ ਮੰਡੀ ਦੇਖਣ ਆ ਗਏ, ਮੰਡੀ ਦਾ ਕੀ ਕੋਈ ਸੁੱਖੀ ਹੋ ਜਾਂਦੀ ਆ, ਮੰਡੀ ਦਾ ਆਉਂਦੇ ਹੀ ਆਉਂਦੇ ਨੇ। ਹਾਂ।
ਲਓ ਜੀ, ਇਹ ਕਾਲਾ ਵੀਰ ਇਹ ਵੀ ਆਇਆ ਲੈ ਕੇ ਛੇਲੇ, ਆਪਦੇ ਲੈ ਕੇ ਆਇਆ ਕਿ ਲਏ ਨੇ? ਇਹ ਲੈ ਕੇ ਆਇਆ, ਵੇਚਣਾ ਹੈ। ਓ ਵੈਰੀ ਗੁੱਡ। ਨੂੰ ਇੱਕ ਸੌਦਾ ਦਿਖਾਉਂਦੇ ਆ ਜਿਹੜਾ ਲੇਡੀਜ਼ ਨੇ ਬੱਕਰੀਆਂ ਪਾਲੀਆਂ ਨੇ ਤੇ ਉਹਨਾਂ ਨੇ ਇਸ ਮੰਡੀ ਦੇ ਵਿੱਚ ਆ ਕੇ ਆਪਣੀਆਂ ਦੋ ਬੱਕਰੀਆਂ ਦੀ ਸੇਲ ਕੀਤੀ ਹੈ। ਉਹ ਕਿਸ ਤਰ੍ਹਾਂ ਇਹਨਾਂ ਦਾ ਸੌਦਾ ਪੂਰ ਚੜਿਆ, ਕਿਸ ਨੇ ਖਰੀਦੀਆਂ ਨੇ, ਉਹਦੀ ਜਾਣਕਾਰੀ ਅਸੀਂ ਤੁਹਾਨੂੰ ਦਿੰਦੇ ਹਾਂ। ਇਹ ਲੇਡੀਜ਼ ਤੇ ਇਹ ਛੋਟੀ ਇਹਨਾਂ ਦੀ ਬੇਟੀ ਹੈ, ਇਹਨਾਂ ਨੇ ਇਹ ਬੱਕਰੀਆਂ ਪਾਲੀਆਂ ਸੀਗੀਆਂ ਦੋ ਤੇ ਇਹਨਾਂ ਨੇ ਸੌਦਾ ਕੀਤਾ। ਇਹ ਬਾਈ ਖਰੀਦਦਾਰ ਹੈ ਬੱਕਰੀਆਂ ਦਾ। ਤੇ ਕਿੰਨੇ ਦੀਆਂ ਖਰੀਦੀਆਂ ਨੇ ਬਾਈ?
साढ़े दस का
ਸਾਢੇ ਦਸ ਹਜ਼ਾਰ ਦੀਆਂ ਦੋ ਦੋ ਲਏ ਨੇ ਜੀ ਇਹ ਦੋ ਨਗ।
दो लिया, दो लिया साढ़े दस का।
ਠੀਕ ਹੈ, ਇਹ ਸਾਰੀ ਜਿਹੜੀ ਕਮਿਊਨਿਟੀ ਹੈ ਇਹ ਬੱਕਰੀਆਂ ਪਾਲਦੀ ਹੈ ਤੇ ਅੱਗੇ ਜਗਰਾਵਾਂ ਤੋਂ ਆ ਕੇ ਇੱਥੇ ਬੱਕਰੀਆਂ ਵੇਚੀਆਂ ਨੇ ਇਹਨਾਂ ਨੇ। ਦੇਖੋ ਆਹ ਨਾਮ ਹੈ ਇਹਨਾਂ ਦਾ,
विजय विजय।
ਵਿਜੇ ਨਾਮ ਹੈ ਜਿਹੜਾ ਖਰੀਦਦਾਰ।
हाँ, मैं।
ਅੱਛਾ ਅੱਛਾ ਅੱਛਾ, ਠੀਕ।
ਤੇਰਾਂ ਹਜ਼ਾਰ ਦੇ ਦਾ, ਸਾਢੇ ਤੇਰਾਂ ਦੇ ਦਾ।
ਉਹ ਕਿਉਂ ਟਿਚਰਾਂ ਕਰਦਾ ਹੈ?
ਚਾ ਬਾਈ ਕਾਹਦੀਆਂ ਕਰ,
ਜਿਹੜੀ ਗੱਲ ਹੈ ਉਹ ਢਿੱਡੋਂ ਕਹੇ ਵੀ ਇੰਨੇ ਦੀਆਂ ਹੁੰਦੀਆਂ ਪੱਠਾਂ ਵੀ ਦੇਖ ਲੈ ਕਹੇ ਜੀਆਂ ਨੇ ਕਾ ਖੜੀ ਹੈ।
ਉਹ ਮੀਟ ਦੇ ਭਾਅ ਨਾਲ ਹੀ ਵਿਕਣੀਆਂ।
ਸਹੀ ਗੱਲ ਕਹ, ਮੈਂ ਤੈਨੂੰ ਜਦੇ ਫੜਾ ਦੇਣੀ ਆ। ਲੈ ਤੂੰ ਤਾਂ ਛਾਈ ਦੇ ਦੇ ਚਾਹੇ,
ਦਵਾਂ ਸਹੀ ਦਵਾਂ।
ਲਓ ਜੀ, ਆਹ ਤਿੰਨ ਜਿਹੜੇ ਪੱਠਾਂ ਦਾ ਸੌਦਾ ਹੈ,
ਗੱਲ ਕਰੀ ਸਹੀ, ਗੋਲੀਆਂ ਨਾ ਰੋੜੀ, ਮੈਂ ਤੈਨੂੰ ਪੱਠਾਂ ਹੱਥ ਚੋਵੇ ਤੇਰੇ।
ਦੇਖੋ ਤੁਸੀਂ।
ਆ ਲਾ ਹੁਣ ਚੌਦਾਂ ਹਜ਼ਾਰ।
ਉਹ ਯਾਰ ਉਹੀ ਗੱਲਾਂ ਕਰਨ ਲੱਗ ਗਿਆ ਤੂੰ ਤਾਂ, ਉਹੀ ਗੱਲਾਂ ਕਰਨ ਲੱਗ ਨਹੀਂ।
ਚੱਲ ਤੇਰੀ ਮਰਜ਼ੀ ਫਿਰ, ਰੱਖ ਲਾ ਫਿਰ।
ਅੱਛਾ, ਪਿੰਡ ਸੌਂਦੇਵਾਰ ਰਾਜਗੜ੍ਹ, ਮੇਰੇ ਖਿਆਲ 'ਚ ਹੋਰ ਵੀ ਆਏ ਨੇ ਤੁਹਾਡੇ ਪਿੰਡੋਂ ਨਾ, ਇੱਕ ਉਹ ਪਰਲੇ ਪਾਸੇ। ਹਾਂ, ਇਹ ਵੀ ਕਈ ਨਗ ਲੈ ਕੇ ਆਏ ਨੇ ਜੀ। ਦੇਖੋ ਚਰਨਾ ਵਪਾਰੀ ਦੂਸਰੇ ਪਾਸੇ ਆ। ਆਪਣੇ ਗਵਾਂਢੀ ਆਏ ਨੇ ਜੀ ਦੰਦਰਾਲੇ ਤੋਂ, ਦੰਦਰਾਲੇ ਤੋਂ ਆਏ ਨੇ।
ਹਾਂਜੀ ਹਾਂਜੀ।
ਦੇਖੋ ਬਿਲਕੁਲ ਇਹ ਤਾਂ ਆਪਣੇ ਨਾਲ ਲੱਗਦੇ ਹੀ ਪਿੰਡ ਤੋਂ ਨੇ। ਕਈ ਨਗਦੇ ਇਹ ਲੈ ਕੇ ਆਏ ਨੇ। ਕੋਈ ਵੇ- ਵੇਚਿਆ ਖਰੀਦਿਆ?
ਨਾ, ਹਾਲੇ ਕੁਛ ਨਹੀਂ ਵੇਚਿਆ ਜੀ, ਹਾਲੇ ਤਾਂ ਬੈਠੇ ਹੋ, ਆਏ ਹੋ ਹਾਲੇ।
ਅੱਛਾ, ਆਏ ਹੀ ਹੋ ਅਜੇ। ਹਰੇਕ ਸਾ- ਹਰੇਕ ਐਤਵਾਰ ਆਉਂਦੇ ਹੋ?
ਹਾਂ, ਹਰੇਕ ਮੰਡੀ ਆਉਂਦੇ ਆ।
ਠੀਕ ਹੈ। ਬੱਕਰਾ ਮੰਡੀ ਦੇ ਉੱਤੇ ਇਹ ਬੱਕਰਿਆਂ ਦੇ ਸ਼ੌਕੀਨ ਦੇਖੋ, ਦੋਨੋਂ ਬੱਕਰੇ ਕਿੱਡੇ ਕਿੱਡੇ ਕੱਦ ਕਾਠ ਦੇ ਨੇ। ਇਹ ਵੀਰ ਲੈ ਕੇ ਆਏ ਨੇ ਇੱਥੇ ਬੱਕਰਾ ਮੰਡੀ ਤੇ ਵੇਚਣ ਲਈ ਇਹਨਾਂ ਨੂੰ। ਬਾਕੀ ਇਹਨਾਂ ਤੋਂ ਪੁੱਛਦੇ ਆਂ ਵੀ ਕੀ ਇਹਨਾਂ ਦਾ ਬੱਕਰੀ ਪਾਲਣ ਦਾ ਕਦੋਂ ਕਦਾ ਕਰ ਰਹੇ ਨੇ ਇਹ ਕੰਮ, ਜਾਂ ਖਰੀਦ ਵੇਚ ਦਾ ਹੀ ਕੰਮ ਹੈ, ਉਹਦੇ ਬਾਰੇ ਵੀਰ ਜਾਣਕਾਰੀ ਦੇਣਗੇ। ਕਿੱਥੋਂ ਆਏ ਨੇ ਪਹਿਲਾਂ ਤਾਂ ਇਹ ਦੱਸਣਗੇ। ਹਾਂਜੀ ਵੀਰ।
ਇਹ ਪਿੰਡ ਹੈਗਾ ਹਰਬੰਸਪੁਰਾ ਸਮਰਾਲੇ ਲਾਗੇ।
ਅੱਛਾ ਜੀ,
ਹਾਂਜੀ ਹਾਂਜੀ।
ਤੇ ਕਦੋਂ ਤੋਂ ਤੁਸੀਂ ਕਰ ਰਹੇ ਹੋ ਇਹ ਕੰਮ?
ਇਹ ਚਾਰ ਸਾਲ ਹੋ ਗਏ ਵੀਰੇ ਕੰਮ ਕਰਦੇ ਨੂੰ।
ਚਾਰ ਸਾਲ ਹੋ ਗਏ ਤੁਹਾਨੂੰ। ਬੱਕਰੇ ਖਰੀਦ ਵੇਚ ਕਰਦੇ ਹੋ ਜਾਂ ਪਾਲਦੇ ਵੀ ਹੋ ਆਪ?
ਪਾਲਦੇ ਆਪਾਂ, ਜਿਹੜੇ ਛੋਟੇ ਬੱਚੇ ਨੇ ਫਿਰ ਸੇਲ ਕਰ ਦਿੰਦੇ ਆ ਮੰਡੀਆਂ ਤੇ, ਜਾਂ ਉੱਥੋਂ ਵੀ ਲੈ ਜਾਂਦੇ ਨੇ
ਠੀਕ ਹੈ ਜੀ। ਅੱਜ ਤੁਸੀਂ ਇਹ ਦੋ ਨਗ ਲੈ ਕੇ ਆਏ ਹੋ ਇੱਥੇ?
ਲੈ ਕੇ। ਨਗ ਹੋਰ ਵੀ ਆਉਂਦੇ ਨੇ, ਬੱਚੇ ਵੀ ਲੈ ਕੇ ਤੇ ਵੇਚ ਕੇ ਆਉਂਦੇ ਜੀ।
ਅੱਛਾ, ਆਉਂਦੇ ਹੀ ਵਿਕ ਗਏ।
ਹਾਂ, ਸੱਤ ਨਗ ਲੈ ਕੇ ਆਏ ਟੋਟਲ ਅੱਜ।
ਠੀਕ ਹੈ। ਗਾਹਕ ਪਸੰਦ ਮਾਲ ਆ ਜਾਣੀ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਨਾਂ ਦੀ ਕੀ ਪ੍ਰਾਈਸ ਰੱਖੀ ਹੈ ਤੁਸੀਂ?
ਇਹ ਚਾਲੀ ਚਾਲੀ ਹਜ਼ਾਰ ਰੁਪਇਆ ਮੰਗਦੇ ਆ, ਇੱਕ ਛੇ ਦੰਦ ਦਾ, ਇੱਕ ਅੱਠ ਦੰਦ ਦਾ ਜੀ।
ਠੀਕ ਹੈ ਜੀ। ਛੇ ਦੰਦ ਦਾ ਮਤਲਬ ਕੀ ਹੁੰਦਾ ਵੀ ਕਿੰਨੀ ਉਮਰ ਹੋ ਜਾਂਦੀ ਹੈ ਉਹਦੀ?
ਚੌਵੀ।
ਚੌਵੀ ਪੱਚੀ ਮਹੀਨੇ।
ਹਾਂਜੀ ਹਾਂਜੀ।
ਠੀਕ ਹੈ। ਤੇ ਚਾਰ ਦੰਦ?
ਸਤਾਈ ਅਠਾਈ ਮਹੀਨੇ ਹੁੰਦੇ ਨੇ ਜੀ।
ਅੱਛਾ ਜੀ, ਅੱਛਾ, ਠੀਕ ਹੈ।
ਹੂੰ।
ਤੇ ਫਿਰ ਕੋਈ ਲੱਗਿਆ ਗਾਹਕ ਜੀ ਇਹਨਾਂ ਦਾ?
ਗਾਹਕ ਆਉਂਦੇ ਨੇ, ਉਹਨਾਂ ਮੁੱਲ ਪੇ ਨਹੀਂ ਕਰਦੇ, ਕਿਉਂਕਿ ਜੇ ਕਾਟੂ ਮਾਲ 'ਚ ਇਹ ਦੇਣੇ ਹੈ ਨਹੀਂ, ਇਹ ਇਹ ਬਰੀਡਰ ਨੇ।
ਅੱਛਾ ਅੱਛਾ, ਇਹ ਬਰੀਡਿੰਗ ਪਰਪਜ਼ ਲਈ ਤੁਸੀਂ ਵੇਚਣੇ ਨੇ, ਕੋਈ ਕਾਟੂ ਮਾਲ ਕਰਕੇ ਨਹੀਂ ਦੇਣੇ।
ਹਾਂਜੀ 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 ਹਾਂਜੀ।
ਕਾ ਤੇ ਜਿਹੜਾ ਗਾਹਕ ਆਉਂਦਾ ਉਹ ਕਾਟੂ ਮਾਲ ਦੇ ਤਰਫ ਖਰੀਦਣ।
ਨਾ ਨਾ, ਕਾਟੂ ਮਾਲ ਨਹੀਂ ਜੀ। ਹਾਂ, ਕਾਟੂ ਮਾਲ ਵਾਲੇ ਹੈਗੇ ਤੇ ਮੈਂ ਲੁਧਿਆਣੇ ਤੋਂ ਆਏ ਤੇ ਵਪਾਰੀ, ਕਾਟੂ 'ਚ ਕਾਟੂ ਹੀ ਦੇਣੇ ਨਹੀਂ, ਕਿਉਂਕਿ ਕਾਟੂ ਵਾਲਿਆਂ ਨੂੰ ਉਹਨੇ ਪੈਸੇ ਹੀ ਲਾਉਣੇ ਜੀ।
ਹਾਂ ਹਾਂ, ਉਹਨਾਂ ਨੇ ਦੇਖਣਾ ਵਜਨ ਇਹਨਾਂ ਦਾ। ਹਾਂਜੀ, ਠੀਕ ਹੈ ਜੀ।
ਵਜਨ ਦੇਖਣਾ ਜੀ। ਹਾਂਜੀ।
ਹੋਰ ਕੋਈ ਖਾਸੀਅਤ ਇਹਨਾਂ ਬੱਕਰਿਆਂ ਦੇ ਵਿੱਚ ਜੀ?
ਬੱਕਰਿਆਂ ਦਾ ਮੂੰਹ, ਕੰਨ ਕੁੰਨ, ਮਤਲਬ ਹਾਈਟ ਚੰਗੀ ਆ, ਬਿਆਲੀ ਤਰਤਾਲੀ ਇੰਚ ਹਾਈਟ ਆ ਇਹਨਾਂ ਦੀ, ਲੰਬਾਈ ਸੋਹਣੀ ਆ ਜੀ।
ਠੀਕ ਹੈ ਜੀ। ਤੁਸੀਂ ਕਿਸ ਗੱਲ ਨੂੰ ਮਤਲਬ ਇਹ ਬੀਟਲ ਦੇ ਪਿਓਰ ਕੀ ਕੀ ਲੱਛਣ ਮੰਨਦੇ ਹੋ ਵੀ ਕੀ ਕੀ ਦੇਖਣਾ ਚਾਹੀਦਾ ਜਦੋਂ ਆਪਾਂ ਪਿਓਰ ਬੀਟਲ ਨੂੰ ਟਰੇਸ ਕਰਦੇ ਹਾਂ ਵੀ ਪਿਓਰ ਬੀਟਲ ਹੈ?
ਇਹ ਵੀਰੇ ਬੀਟਲ ਹਰੇਕ ਜਗ੍ਹਾ ਆਪਦੀ ਆਪਦੀ, ਮੰਨ ਲਾ ਬੀਟਲ ਕਈ ਕਿਸਮ ਦੀਆਂ ਨੇ, ਮੰਨ ਲਾ ਏਰੀਆ ਹਿਸਾਬ ਨਾਲ।
ਅੱਛਾ ਜੀ।
ਹਾਂ, ਬਾਕੀ ਮੰਨ ਲਓ ਹਾਈਟ ਦੇਖਦਾ ਲਾ, ਕੰਨ ਦੇਖਦਾ, ਅੱਖਾਂ ਦੇਖਦਾ, ਇਹ ਦੇਖਦਾ, ਲੰਬਾਈ ਦੇਖਦਾ, ਉਚਾਈ ਦੇਖਦੇ ਨੇ।
ਹੂੰ, ਠੀਕ ਹੈ ਜੀ। ਤੁਸੀਂ ਵੱਧ ਤੋਂ ਵੱਧ ਮਤਲਬ ਕਿੱਡਾ ਉਚਾਈ ਦੇਖੀ ਹੈ ਬੀਟਲ ਦੀ ਹੁਣ ਤੱਕ?
ਵੀਰੇ ਤਰਤਾਲੀ, ਇਹਨਾਂ ਦੀ ਤਰਤਾਲੀ ਇੰਚ ਆਪਣੇ ਵਾਲਿਆਂ ਦੀ, ਕਿਉਂਕਿ ਹੁਣ ਐ ਵੀ ਹਰੇਕ ਆਪਦੀ ਆਪਦੀ ਬਰੀਡ ਆ ਪਾਕਿਸਤਾਨ ਹੁਣ ਚ ਹੈਗੇ ਹੁੰਦੇ ਨੇ।
ਠੀਕ, ਇਸ ਤੋਂ ਉੱਚੇ ਵੀ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਬਾਈ ਹਜ਼ਾਰ ਦਾ ਨਹੀਂ, ਮੈਂ ਤਾਂ ਤੁਹਾਨੂੰ ਇੱਕ ਲਾਸਟ ਰੇਟ ਦੱਸਤਾ ਜੀ। ਬਾਲੇ ਫਰਕ ਆ ਜੀ ਤੁਹਾਡਾ।
ਉਹ ਯਾਰ ਐ ਕੱਚੀਆਂ ਵਾਲੀਆਂ ਗੱਲਾਂ ਨਾ ਨਾ ਕਰ।
ਤੁਸੀਂ ਬੱਚਾ ਦੇਖ ਕੇ ਮੁੱਲ ਲਾਓ ਨਾ, ਤੁਸੀਂ ਪੱਕਾ ਮੁੱਲ ਲਾਓ।
ਉਹ ਵੀਰੇ ਯਾਰ
ਤੁਸੀਂ ਤਾਂ ਬ- ਉਹ ਕਰ ਰਹੇ ਹੋਗੇ।
ਬੱਚੇ ਤੇ ਕਿਤੇ ਪੰਦਰਾਂ ਹਜ਼ਾਰ ਕੱਟਾ ਯਾਰ, ਮਤਲਬ ਇੰਨੇ ਬੰਦੇ ਖੜੇ ਨੇ, ਮਾਲੇ ਰੱਖਦੇ ਨੇ ਸਾਰੇ।
ਨਹੀਂ, ਉਹੀ ਤਾਂ ਹੈ, ਬ- ਇਹਨਾਂ ਨੂੰ ਪੁੱਛ ਲਓ ਜੇ ਇਹਨਾਂ ਨੂੰ।
ਇਹ ਬਾਈ ਕੋਲੇ ਅੱਸੀ ਬੱਕਰੀਆਂ ਨੇ, ਪੂਰਾ ਕੋਚ ਆ।
ਮੈਂ ਸਮਝ ਗਿਆ ਗੱਲ ਜੀ, ਪ੍ਰਮਾਤਮਾ ਸਭ ਨੂੰ ਦੇਵੇ, ਸੌ ਸੌ ਕਰੇ ਅੱਸੀ ਦੀ ਵੀ।
ਅਸੀਂ ਯਾਰ ਇਹਦੇ ਤੇ ਹੀ ਛੱਡਤੀ ਗੱਲ ਵੀ ਚੱਲ ਤੂੰ ਹੀ ਕਰਦੇ ਜਿਵੇਂ ਕਰਦਾ।
ਚੱਲ ਦੱਸ ਦਰਸ਼ਨ।
ਬਾਈ ਹਜ਼ਾਰ ਦਾ।
ਬਾਈ ਤਾਂ ਤੂੰ ਜੱਦੇ ਹੀ ਕਹੀ ਜਾਨਾ।
ਹਾਂ, ਆ ਲਓ।
ਦੱਸ ਕਿਹੜੇ ਕਿੱਧਰ ਨੂੰ ਸੌਦਾ ਤੋਰੀਏ, ਕੋਈ ਰਾਹ ਹੋਵੇ ਬੰਦੇ ਦਾ। ਸਾਢੇ ਪੰਦਰਾਂ ਹਜ਼ਾਰ ਦਾ ਦੇਣਾ।
ਨਹੀਂ ਜੀ, ਨਹੀਂ।
ਹਾਂ,
ਸਾਢੇ ਪੰਦਰਾਂ ਤੇ ਬਾਈ, ਬਹੁਤ ਫਰਕ ਹੈ ਜੀ।
ਹੋਰ ਕਿਆ ਹੋਊ?
ਨਹੀਂ
ਉਹ ਪੱਕੀ ਇੱਕ ਇੱਕ ਤੈਨੂੰ ਮੈਂ ਗੱਲ ਦੱਸਾਂ, ਗੈਲੋਂ ਚਾਹੇ ਜਾਂਦਾ ਹੋਇਆ ਤੂੰ ਘਟਾ ਕੇ ਦੇ ਜਿਵੇਂ।
ਨਾ, ਸਰਪੰਚ ਸਾਹਿਬ ਦੇ ਕੇ ਨਹੀਂ ਜਾਂਦਾ ਮੈਂ, ਵਾਪਸ ਮੋੜ ਕੇ ਲੈ ਜਾਊ। ਇਹਦਾ ਇੱਕ ਸ਼ੌਂਕੀਆ ਤੌਰ ਤੇ ਆ ਕੇ ਇਹ ਮੇਮਣੇ ਦੇ ਨਾਲ ਮੈਂ ਕਿਹਾ ਮੇਮਣੇ ਵਿਕ ਜਾਣਗੇ, ਉਹ ਜਿਹੀਆਂ ਪੱਠਾਂ ਪਾ ਲਾਂਗੇ ਆਪਾਂ।
ਪਾਈ ਜਾਂਦਾ ਆ। ਚੱਲ ਤੇ ਸ਼ੌਂਕ ਤੌਰ ਤੇ ਲਾ ਲਿਆ, ਪੈਸੇ ਤਾਂ ਤੈਂ ਮੰਗ ਲਏ, ਠੀਕ ਆ, ਤੇਰੀ ਗੱਲ ਮੈਂ ਮੰਨਦਾ। ਇਹਦਾ ਕੋਈ ਵਜਨ ਵਜਨ ਲਾ ਕੇ ਵੀ ਹੋਣਗੇ ਹੋਣੇ ਤਾਂ ਕੁਛ ਵਜਨ ਲਾ ਕੇ ਕੋਈ ਪੈਸੇ।
ਵਜਨ ਵੁਜਨ ਕੁਛ ਨਹੀਂ ਲਾਇਆ ਹੈਗਾ ਜੀ ਆਪਾਂ ਨੇ।
ਮੂਵੀ ਆ।
ਹਾਂ, ਇਹ ਤੁਹਾਡੇ ਸਾਹਮਣੇ ਆ, ਤੁਸੀਂ ਵਜਨ ਕਰੋ ਚਾਹੇ ਕੁਛ ਕਰੋ ਕਿ ਨਹੀਂ।
ਯਾਰ ਵਜਨ ਦੇ ਹਿਸਾਬ ਨਾਲ ਤਾਂ ਹੁਣ ਮੰਨ ਲੈ ਤੇ ਜੇ ਵਜਨ ਦੇ।
ਲਓ ਜੀ, ਇੱਧਰ ਵੀ ਇੱਕ ਸੌਦਾ ਹੋ ਰਿਹਾ, ਇਹ ਵੀ ਦੇਖੋ ਤੁਸੀਂ।
ये लाई लिया दाई दिया कहाँ करी पसंद अरे मैं क्या मौका था भाई बकरिया बकरा जरा मोरे कौना ही आवा नहीं का बच्चा और सब वो मुर्दा हुए।
ਦੇਖੋ ਇੱਧਰ ਇਹਨਾਂ ਦਾ ਝਗੜਾ ਹੋ ਗਿਆ ਖਰੀਦਦਾਰੀ ਨੂੰ ਲੈ ਕੇ।
अरे हमारे सदर मर गए जब तो लाई लिया था मैं कहा पावत मैं वो का यही मारा बकरावा मारा बकरावा तो मैं कहा पावत।
ਦੇਖੋ ਜੀ ਰੌਣਕਾਂ ਮੰਡੀ ਦੀਆਂ।
कहना हुए मौका लिए ना लिए दिया।
ਬਈ ਇਹ ਵੀ ਵੇਚਣ ਵਾਸਤੇ ਆ ਕਿ ਖਰੀਦਿਆ? ਕੀ ਰੇਟ ਰੂਟ ਲੱਗ ਗਿਆ ਇਹਦਾ?
ਹਾਂਜੀ, ਤਾਂ ਵੀਰੇ ਕੋਈ ਲੱਗਿਆ ਨਹੀਂ ਫਿਲਹਾਲ।
ਅੱਛਾ, ਤੁਸੀਂ ਕੀ ਰੇਟ ਕੀਤਾ ਇਹਦਾ?
ਅਸੀਂ ਤਾਂ ਵੀਰੇ ਪੰਜਾਹ ਹਜ਼ਾਰ ਮੰਗ।
ਪੰਜਾਹ ਮੰਗਿਆ, ਠੀਕ ਆ। ਪਾਸੋਂ ਤੋਂ ਆਏ ਨੇ ਇਹ, ਮੇਰੇ ਖਿਆਲ 'ਚ ਖਰੀਦ ਰਹੇ ਨੇ। ਇਹ ਖਰੀਦੇ ਨੇ ਨਗ ਸਾਰੇ ਇੱਥੋਂ ਹੀ। ਇਹ ਵੀ ਆਏ ਨੇ, ਦੇਖੋ ਮੰਡੀ 'ਚ ਪੂਰੇ ਤਿਆਰ ਬਿਆਰ ਹੋ ਗਏ, ਪੂਰਾ ਮਿਰਜ਼ਾ ਬਣਿਆ ਫਿਰਦਾ ਪਤੰਦਰ।
ਮੇਰਾ ਨਾਮ ਜੱਸਾ ਸਿੰਘ ਹੈ ਜੀ।
ਲਓ ਜੀ, ਜੱਸਾ ਸਿੰਘ ਵੀਰ ਜਿਹੜੇ ਮੋਰਿੰਡੇ ਤੋਂ ਆਏ ਨੇ, ਸਾਹਮਣੇ ਦੇਖ ਰਹੇ ਹੋ ਤੁਸੀਂ ਸਰਦਾਰ ਜੀ, ਇਹਨਾਂ ਦੀ ਬੱਕਰੀ ਹੈ ਇਹ। ਇਹ ਮਤਲਬ ਸੈਲਰ ਨੇ ਤੇ ਖਰੀਦਦਾਰ ਹੈਗੇ ਵੀਰ ਆਹਾ ਆਪਣੇ। ਤੁਹਾਡਾ ਕੀ ਨਾਮ ਹੈ ਜੀ?
ਭੋਲਾ ਜੀ, ਸ਼ਾਇਦ ਕਿਹੜੀ ਰਾਜਪੁਰਾ।
ਭੋਲਾ ਸਿੰਘ। ਬਸ ਉਹਨਾਂ ਨੇ ਦੱਸਿਆ ਆਪਦਾ ਪਿੰਡ, ਤੁਸੀਂ ਸੁਣ ਲਿਆ। ਉਹ ਖਰੀਦਦਾਰ ਨੇ ਤੇ ਵੀਰ ਜਿਹੜੇ ਵਿਚਾਲੇ ਖੜੇ ਨੇ, ਵੀਰ ਜੀ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਦਰਸ਼ਨ ਹੈ ਜੀ।
ਦਰਸ਼ਨ ਸਿੰਘ। ਇਹ ਮਤਲਬ ਮਿਡਲਮੈਨ ਨੇ, ਸੌਦਾ ਕਰਵਾਉਣਗੇ ਇਹ। ਚਲੋ ਜੀ, ਦੱਸੋ ਤੁਹਾਡਾ ਕੀ ਮੰਗ ਹੈ ਤੇ ਕਿੱਥੇ ਕੁ ਚੱਲ ਰਿਹਾ ਸੌਦਾ? ਹਾਂਜੀ, ਤੁਹਾਡੀ ਕੀ ਮੰਗ ਹੈ, ਮਤਲਬ ਕੀ ਰੇਟ ਕਰਿਆ ਤੁਸੀਂ?
ਮੈਂ ਪੰਜਾਹ ਹਜ਼ਾਰ ਰੁਪਇਆ ਮੰਗਦਾ ਜੀ ਬੱਕਰੀ ਦਾ।
ਪੰਜਾਹ ਹਜ਼ਾਰ ਰੁਪਇਆ ਮੰਗਿਆ ਜੀ ਇਹ ਬੱਕਰੀ ਦਾ। ਦੇਖੋ ਤੁਸੀਂ ਬੱਕਰੀ ਦੇਖੋ ਕਿਰਾਂ, ਤੁਹਾਨੂੰ ਮੈਂ ਬੱਕਰੀ ਦੀ ਸਿਹਤ ਦੇਖੋ ਤੁਸੀਂ ਕਿੰਨੀ ਵਧੀਆ ਹੈ। ਤੇ ਖਰੀਦਦਾਰ ਕੀ ਕਹਿ ਰਹੇ ਨੇ ਜੀ?
ਪੱਚੀ ਹਜ਼ਾਰ ਰੁਪਏ ਲਾਇਆ, ਪੱਚੀ ਹਜ਼ਾਰ।
ਹੈ ਜੀ, ਪੰਜਾਹ ਹਜ਼ਾਰ ਵਰਸਸ ਪੱਚੀ ਹਜ਼ਾਰ। ਬਸ ਠੀਕ ਹੈ ਜੀ, ਤੁਸੀਂ ਦੱਸੋ ਹੁਣ ਮਿਡਲ ਪਰਸਨ, ਤੁਸੀਂ ਕੀ ਇਹਦੇ ਵਿੱਚ ਪੰਜਾਹ ਤੇ ਪੱਚੀ ਦਾ ਫਰਕ ਕਿਵੇਂ ਕੱਢੋਗੇ?
ਹਾਂਜੀ ਬਾਈ।
ਹਾਂ ਚਾਚਾ,
ਦਸ ਦਸ ਰੁਪਏ ਦੇ ਸਾਈ।
ਚਾਚਾ ਤਾਂ ਮੈਨੂੰ ਲੱਗਦਾ ਚੁੱਪੇ ਕਰ ਗਿਆ।
ਨਾ ਮੈਂ ਇਹ ਕੁਛ ਨਹੀਂ ਕਰਦਾ, ਕੋਈ ਪਤਾ ਲੱਗੂ ਗੱਲ ਦਾ।
ਇਹ ਲੈ ਫੜ ਬੱਕਰੀ, ਛੱਬੀ ਹਜ਼ਾਰ ਦੀ ਦੇ, ਸਤਾਈ ਹਜ਼ਾਰ ਦੀ ਦੇ ਬੱਕਰੀ ਯਾਰ।
ਨਹੀਂ ਨਹੀਂ, ਨਾ ਨਾ ਯਾਰ, ਨਹੀਂ ਨਹੀਂ, ਮਾਂ ਨਹੀਂ, ਨਾ ਨਾ, ਮੈਂ ਬੱਕਰੀ ਦੇਣੀ ਨਹੀਂ ਹੈਗੀ ਯਾਰ, ਇਹ ਤੇ ਇਹ ਤੇ ਘੱਟ ਨਹੀਂ ਦੇਣੀ।
ਹੋਰ
ਉਹ ਪੱਕਾ ਜਿਹਾ ਰਾਤਾ ਦੇ ਆਏ ਨਹੀਂ ਬੱਕਰੀਆਂ
ਕਿੰਨੇ ਕਿਹਾ?
ਪੰਜਾਹ ਹਜ਼ਾਰ ਤੇ
ਪੱਕਾ ਚਾਚਾ, ਹੁਣ ਮੈਂ ਦੱਸ ਕੀ ਕਵਾਂ?
ਵੇਚਣੀਆਂ ਆਉਂਦੀਆਂ ਕਦੇ ਵੀ।
ਸਤਾਈ ਹਜ਼ਾਰ ਦਾ ਫਰਕ ਚੱਲ ਰਿਹਾ ਜੀ। ਦੇਖੋ ਤੁਸੀਂ,
ਲੈ
ਮੈਂ ਪੰਜਾਹ ਹਜ਼ਾਰ ਮੰਗਿਆ ਜੀ,
ਪੰਜਾਹ ਛੱਡ ਕੇ ਦੱਸ, ਪੱਕੀ ਜੀ ਗੱਲ ਹੈ।
ਪੰਤਾਲੀ ਹਜ਼ਾਰ ਦੀ ਬੱਕਰੀ ਦੇ ਦੂੰਗਾ।
ਇਹ ਲੈ ਬੱਕਰੀ ਪੂਰੇ ਤੀਹ ਹਜ਼ਾਰ ਕੀ ਲੈ ਜਾਵਾਂ।
ਨਹੀਂ ਨਹੀਂ
ਪਾ ਲਾ ਉਸੇ, ਪਾ ਲਾ ਲੋਟਾ, ਉਹ
ਪਾਲਾ
ਨਹੀਂ ਨਹੀਂ
ਪਾ ਲਾ।
ਪਾਲਾ
ਹੁਣ
ਨਹੀਂ ਨਹੀਂ
ਪਾਲਾ
ਲੋਟ ਹੈ,
ਨਹੀਂ ਨਹੀਂ
ਦੇਖੋ ਖਰੀਦਦਾਰ
ਹੁਣ ਭੱਜ ਰਾਜੂ, ਹੁਣ ਕੋਈ
ਪਾਲਾ ਯਾਰ,
ਉਹ ਨਹੀਂ
ਤੀਹ
ਚੱਕਰ ਨਹੀਂ।
ਨਹੀਂ ਨਹੀਂ, ਉਹ ਨਹੀਂ ਨਹੀਂ ਬਾਈ, ਨਾ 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 ਨਾ, ਉਹ ਨਹੀਂ ਨਹੀਂ ਵੀਰੇ,
ਹਜ਼ਾਰ ਲਾ ਗਿਆ ਤੇ ਜਿਹੜਾ ਸੈਲਰ ਹੈ, ਵਿਕਰੇਤਾ, ਉਹਨੇ ਪੰਜਾਹ ਹਜ਼ਾਰ ਤੋਂ ਪੰਤਾਲੀ ਹਜ਼ਾਰ ਤੇ ਆ ਗਿਆ ਵੀਰ। ਦੇਖੋ ਸੌਦਾ ਕਿੰਨੇ ਤੇ ਮੁੱਕਦਾ।
ਫਿਰ ਕਸਰ ਤਾਂ ਕੋਈ ਨਹੀਂ।
ਇਹ ਬੱਚੀ ਨਾ ਕਰੇ ਵੀ ਜੇ ਰੱਖ ਸਕਦੇ ਤਾਂ ਹੀ ਮੈਂ ਤੁਹਾਨੂੰ ਪੁੱਛਿਆ।
ਦੇਖੋ ਐਡੇ ਐਡੇ ਜਿਹੜੇ ਵੀਰ ਦੂਰੋਂ ਦਰਾਡਿਓਂ ਆਏ ਨੇ, ਸੌਦਾ ਪੂਰ ਚੜ ਜਾਵੇ ਕਹਿੰਦੇ, ਪਰ ਜਿਹੜਾ ਖਰੀਦਦਾਰ ਹੈ ਉਹ ਤੀਹ ਹਜ਼ਾਰ ਕਹਿੰਦਾ ਤੇ ਵੇਚਣ ਵਾਲਾ ਕਹਿੰਦਾ ਪੰਤਾਲੀ।
ਹੂੰ ਹਜ਼ਾਰ ਦੋ ਹਜ਼ਾਰ ਤਾਂ ਰੋਜ਼ ਹੀ ਰੱਖਣਾ, ਬੱਕਰੀ ਮਾੜੀ ਵੀ ਨਹੀਂ। ਚਾਰ ਸੌ ਪਰ ਭੁੱਖ ਤਾਰ ਦੂ।
ਵੀਡੀਓ 'ਚ ਤਾਂ ਮੈਂ ਤੈਨੂੰ ਦੇਖਦਾ ਰਹਿੰਦਾ ਯਾਰ, ਖੌਰੂ ਪਾਇਆ ਬਹੁਤ।
ਮੇਰੀ ਗੱਲ ਸੁਣ ਲੈ, ਚੱਲਣੀ ਮੈਂ ਤਾਂ ਸਿੱਧਾ ਗੱਲ ਹੈਗੀ। ਹੂੰ
ਚਾਚਾ ਮੈਂ ਵੀ ਪੱਕਾ ਮੁੱਲ ਲਾਇਆ ਬੱਕਰੀ ਦਾ, ਕੱਚਾ ਨਹੀਂ ਚੱਲਿਆ ਹੈਗਾ।
ਨਹੀਂ ਚੱਲ ਹਜ਼ਾਰ ਹੋਰ ਪਾ ਲਾ, ਲੈ ਫੜ।
ਉਹ ਨਹੀਂ ਕਰਨਾ ਯਾਰ, ਉਹ ਤੈਨੂੰ ਪਤਾ ਰਦਾ ਮੇਰਾ
ਉਹ ਪਾਲਾ
ਐ ਵੀ
ਨਾ ਨਾ ਯਾਰ,
ਪਾਲਾ,
ਵਿੱਚ ਵਾਲਾ ਬੰਦਾ ਪੰਜ
ਨਹੀਂ ਨਹੀਂ
ਹੁਣ ਇਹਨੇ ਰੱਖਣੀ, ਇਹਨੇ ਵੀ ਸੇਵਾ
ਚਾਰ ਸੌ ਦਾ ਫਰਕ
ਨਹੀਂ, ਹੋ ਗਈ ਯਾਰ ਬੱਕਰੀ ਦੀ ਜੀ ਗੱਲ,
ਕਰਨੀ ਆ।
ਹਾਂ,
ਆਪਾਂ ਨੇ ਉਹ ਕਰਿਆ ਵਾ, ਕੋਈ ਗੱਲ ਨਹੀਂ ਹੈਗੀ। ਨਹੀਂ, ਇਹਦੇ ਘੱਟ ਨਹੀਂ।
ਘੱਟ ਨਹੀਂ ਬਾਈ ਪੈਸੇ ਲੱਗ ਰਹੇ।
ਕਿੰਨੇ ਲੱਗੇ ਜੀ ਹੁਣ?
ਇਕੱਤੀ ਹਜ਼ਾਰ ਜੀ।
ਇਕੱਤੀ ਕਰਤਾ ਬਾਈ ਨੇ।
ਤੂੰ ਇੱਕੋ ਹੀ ਗੱਲ ਹਾਂ ਨਾਲ ਹੀ ਦੱਸ ਦੇ, ਲਾਸਟ ਤੇ ਦੱਸ ਦੇ।
ਪੱਕਾ ਹੀ ਮੁੱਲ ਮੈਂ ਚਾਲੀ ਹਜ਼ਾਰ ਤੇ ਬੱਕਰੀ ਘੱਟ ਨਹੀਂ ਦੇਣੀ। ਤੂੰ ਉਹ ਕਰੀ ਜਾਂਦਾ
ਉਹ ਨਹੀਂ ਚਾਚਾ ਨਾ
ਲਾ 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 ਲਾ, ਕੁਛ ਨਹੀਂ ਹੁੰਦਾ,
ਉਹ ਲੈ ਫੜ ਦੇ ਬੱਕਰੀ,
ਅੱਛਾ,
ਖੜ ਜਾ
ਚੱਲ ਦੇ ਬੱਕਰੀ ਬੋਲੇ ਛੱਡ ਹੋਗੀ ਬੱਤੀ ਹਜ਼ਾਰ ਦੀ ਬੱਕਰੀ ਯਾਰ।
ਐ ਚਾਚਾ ਹੁਣ।
ਉਹਦਾ ਉਹ ਨਹੀਂ,
ਉਹ ਦੇ ਦੇ ਛੱਡ ਬੜੇ ਦਾ, ਉਹ ਬੰਦਾ ਕਰੇ ਦੇ ਬੱਕਰੀ, ਉਹ ਦੇ ਦੇ ਛੱਡ ਬੜੇ ਹੁਣ ਤੂੰ ਭੈਣ ਦਾ।
ਉਹ ਉਹ ਬੱਤੀ ਯਾਰ, ਨਹੀਂ ਨਹੀਂ ਨਹੀਂ, ਉਹ ਨਹੀਂ ਯਾਰ, ਨਹੀਂ ਨਹੀਂ, ਉਹ ਧੱਕਾ ਕਰਦਾ ਯਾਰ, ਧੱਕਾ ਨਹੀਂ ਨਹੀਂ, ਬਹੁਤਾ ਧੱਕਾ ਯਾਰ, ਧੱਕਾ ਨਹੀਂ ਨਹੀਂ ਨਹੀਂ, ਧੱਕਾ ਯਾਰ ਦਾ, ਉਹ ਨਹੀਂ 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 ਨਹੀਂ, ਪੂਰਾ ਪੂਰਿਆਂ ਦੀ ਕਰਦੇ ਯਾਰ, ਪੂਰਿਆਂ ਨਹੀਂ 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 ਨਾ ਨਾ, ਨਹੀਂ
ਉਹ ਠੀਕ ਆ, ਉਹ ਕਾਰ ਕੋਈ ਧੱਕਾ ਨਹੀਂ, ਠੀਕ ਆ, ਜਾਣ ਦੇ। ਉਹ ਲੋਟਾ ਠੀਕ ਆ, ਉਹ ਉਹ ਲੋਟਾ ਬੱਕਰੀ ਵਧੀਆ ਵਿਕਦੀ ਆ ਹੁਣ ਯਾਰ। ਉਹ ਠੀਕ ਆ, ਪੂਰੇ ਚੱਲਦੀ ਨਹੀਂ ਗੱਡੀ, ਉਹਨੇ ਵੇਚਣੀ ਆ, ਉਹ ਉਹਨੇ ਵੇਚਣੀ ਆ, ਠੀਕ ਆ।
ਨਹੀਂ ਆ ਬੱਕਰੀ।
ਨਹੀਂ ਯਾਰ, ਨਹੀਂ ਨਹੀਂ ਨਾ, ਨਹੀਂ ਨਹੀਂ ਨਾ, ਆਹ ਤਾਂ ਗੱਲ ਨਹੀਂ ਬਣੀ ਯਾਰ, ਬੱਤੀ ਹਜ਼ਾਰ
ਉਹ ਲੋਟਾ ਹਾਂ।
ਸਾਰੇ ਬੱਕਰੀ ਟਿਕਾਣੇ ਕੀ ਨਹੀਂ ਆਈ, ਜਦੋਂ ਟਿਕਾਣੇ ਤੇ ਆ ਗਈ ਇੱਥੇ ਆਉਣਾ ਨੇ।
ਦੇਖੋ ਇਹ ਲਾਣੇਦਾਰ ਦੱਸ ਰਹੇ ਨੇ ਖੂਬੀਆਂ। ਹਾਂਜੀ, ਕੀ ਕੀ ਦੱਸ ਰਹੇ ਹੋ ਤੁਸੀਂ?
ਸਾਡੇ ਕੋਲੋਂ ਆਈ ਆ ਬੱਕਰੀ, ਮੈਂ ਇਹਨੇ ਜੜਾਂ ਦਾ ਭੇਚੀਆਂ, ਮੈਂ ਬੰਦਿਆਂ ਨੂੰ ਕਿਹਾ ਸੀ, ਇਹ ਆਪਣੇ ਰਿਸ਼ਤੇਦਾਰ ਨੇ ਆਹ ਤੁਹਾਡੇ ਬੱਕਰੀ ਦਾ ਜੀ ਹਾਲੇ ਸਾਨੂੰ ਲੈਂਦੇ ਟਾਈਮ, ਹੁਣ ਬੱਕਰੀ ਟਿਕਾਣੇ ਤੇ ਆ ਗਈ ਨਾ, ਇੱਥੇ ਆਊਗੀ।
ਅੱਛਾ ਜੀ, ਠੀਕ ਹੈ। ਕੀ ਕੀ ਦੱਸਿਆ ਤੁਸੀਂ ਇਹਦੇ ਬਾਰੇ, ਬੱਕਰੀ ਬਾਰੇ? ਠੀਕ ਹੈ। ਕਿੰਨਾ ਟਾਈਮ ਲੈ ਰਹੀ ਹੈ ਜੀ?
ਟਾਈਮ ਤਾਂ ਕਿੰਨਾ ਪਤਾ
ਮਹੀਨਾ ਪਿਆ ਜੀ।
ਮਹੀਨਾ ਪਿਆ ਹਜੇ, ਜਾਣੀ ਇਹਦਾ ਮਤਲਬ ਜਿਹੜਾ ਆਰਡਰ ਹੈ, ਲੇਵਾ, ਉਹ ਹਜੇ ਖੁੱਲਿਆ ਨਹੀਂ।
ਹੈਗਾ ਮਹੀਨਾ ਵੀਰੇ?
ਹਜੇ ਖੁੱਲਿਆ ਨਹੀਂ ਬੱਕਰੀ ਟਿਕਾਣੇ
ਹਾਲੇ ਖੋਲੇਗਾ, ਦੱਸੇਗਾ
ਠੀਕ ਹੈ, ਜਾਣੀ ਤੁਸੀਂ ਵਧੀਆ ਬੱਕਰੀਆਂ ਚ ਮੰਨਦੇ ਹੋ ਇਹਨੂੰ।
ਵਧੀਆ ਜੇ ਮੈਂ ਕਹਿੰਦਾ ਫਾਰਮ ਦੇ ਬੱਚੇ ਤੇ ਬਹੁਤ ਮੁੱਲ ਲੱਗ ਰਿਹਾ, ਕਿਸੇ ਨੇ ਮੰਗਣਾ ਹੀ
ਉਹ, ਜਿੱਦਣ ਸਿਰਾ ਲੱਗੇਗੀ ਜੀ ਫਿਰ ਉਦੋਂ ਦੱਸੇਗਾ ਟਾਈਮ ਹੈ ਕਿ ਨਹੀਂ।
ਬੱਚਾ ਕਰਕੇ ਨਹੀਂ ਲਈ ਹੈ ਬੱਕਰੀ
ਸੱਠ ਹਜ਼ਾਰ ਦੇ ਮੂਹਰੇ ਤਰਦਾ ਦਾ,
ਅੱਛਾ, ਸੱਠ ਹਜ਼ਾਰ ਮੂਰੇ ਧਰਦਾ।
ਸੱਠ ਹਜ਼ਾਰ ਮੂਹਰੇ ਤਰਦਾ ਦਾ, ਮੈਂ ਪੰਜਾਹ ਦੀ ਵੀ ਨਹੀਂ ਦੇਣੀ ਜਦ ਤੱਕ ਹਾਂ ਹੀ ਕਰਦਾ ਉਹ।
ਬਸ ਠੀਕ ਹੈ,
ਹਾਂ, ਬੱਕਰੀ ਦਾ ਜਦੋਂ ਟਿਕਾਣੇ ਤੇ ਆ ਗਈ, ਬੱਕਰੀ ਇੱਥੇ ਆਊਗੀ।
ਬਸ ਠੀਕ ਹੈ ਜੀ। ਫਿਰ ਬਾਈ
ਜੇ ਤੈਨੂੰ ਪੰਜ ਸੌ ਆਉਂਦਾ ਨਹੀਂ ਤੇਰੇ ਤਾਂ ਲੈ ਜਾ।
ਲਓ ਜੀ, ਐਡਵਾਂਸ ਆ ਜਿਹੜੀ ਅਮਾਉਂਟ ਉਹ ਵਧਾਤੀ। ਦੇਖੋ ਤੁਸੀਂ ਪੂਰੀ ਰੁਪਈਆਂ ਦੀ ਗੱਥੀ ਉਹ।
ਕਿੰਨੇ ਕਿੰਨੇ ਦੀ ਕਰੀ ਆ, ਕਿੰਨੇ
ਚਾਚਾ। ਹੁਣ ਮੈਂ
ਤੇ ਉਹ ਮਾਨੂੰ ਇਹਨਾਂ ਕਿਹੜੀ ਸੀ ਮਹੀਨਾ ਲੈਣ ਹੈ।
ਇੱਧਰ ਚਾਚਾ ਇਮਾਨਦਾਰ ਤੇ ਖੜਿਆ ਜੋ ਸਾਡਾ ਆਪਣਾ ਚਾਚਾ ਇਹ।
ਲੈ ਮੋੜ ਜੀ
ਪਹਿਲਾਂ ਪਹਿਲਾਂ ਦੱਸੋ, ਪਹਿਲਾਂ ਦੱਸੋ, ਮੈਂ ਜਦੇ ਪਾ ਲੈਣੇ, ਦੱਸੋ ਪਹਿਲਾਂ ਕਿੰਨੇ ਦੀ
ਇੱਥੇ ਇੱਧਰ ਖੜਾ।
ਫੜ ਤਾਂ ਲੈ।
ਫੜ, ਮੈਂ ਜਦੇ ਫੜ ਲੈਣੇ ਹੀ ਪਾ ਲੈਣੇ ਜਦੇ, ਕੋਈ ਗੱਲ ਨਹੀਂ ਹੈਗੀ। ਤੁਸੀਂ ਦੱਸ ਦਿਓ ਮੈਨੂੰ ਵੀ ਇੰਨੇ ਦੀ ਹੋਊਗੀ।
ਆ ਫੜ, ਤੁਹਾਡਾ ਪੈਂਤੀ ਹਜ਼ਾਰ ਦਾ ਸੀ ਮਸਲਾ, ਬੱਤੀ ਲਾਇਆ ਸੀ।
ਹਾਂਜੀ। ਨਹੀਂ, ਹਾਂਜੀ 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 ਹਾਂਜੀ।
ਪਹਿਲਾਂ ਮੇਰੀ ਤਾਂ ਸੁਣ ਲਾ, ਬੱਤੀ ਲਾਇਆ ਸੀ। ਆ ਫੜ, ਸਾਢੇ ਤੇਤੀ ਹਜ਼ਾਰ ਦੀ ਬੱਕਰੀ।
ਉਹ ਨਹੀਂ ਨਹੀਂ ਨਹੀਂ, ਨਾ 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 ਨਾ
ਨਹੀਂ ਐ ਤਾਂ ਯਾਰ ਹੁਣ
ਉਹ ਬਸ
ਨਾ ਯਾਰ, ਨਾ ਨਾ, ਉਹ ਨਹੀਂ
ਮਰ ਜਾਂਗੇ ਫਿਰ।
ਹੁਣ ਓਏ ਹੁਣ ਪੰਦਰਾਂ
ਨਹੀਂ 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 ਨਹੀਂ, ਉਹ ਨਹੀਂ ਨਹੀਂ, ਉਹ
ਨਹੀਂ ਹੁਣ
ਸੌ ਦਾ ਹੁਣ
ਨਹੀਂ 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 ਨਹੀਂ, ਨਾ ਨਾ
ਉਹ ਐ ਤਾਂ ਸਰਪੰਚ ਨੂੰ ਕਹਿੰਦਾ ਹੁਣ।
ਜੰਗ ਜੰਗ ਕਿੰਨਾ ਕੁ ਫਰਕ ਆ ਯਾਰ, ਪੰਦਰਾਂ।
ਹੋਰ
ਓਏ ਵੀਰੇ ਮੇਰੀ ਸੁਣ,
ਉਹ ਨਹੀਂ ਨਹੀਂ ਨਹੀਂ
ਹੈਂ
ਹੋਰ ਤਾਂ ਪੰਦਰਾਂ ਸੌ ਰੁਪਏ ਦੀ ਕਿੱਡੀ ਕੁ ਗੱਲ ਹੁੰਦੀ ਆ ਯਾਰ।
ਨਹੀਂ ਨਹੀਂ ਮਾਂ ਨਹੀਂ ਨਹੀਂ ਨਹੀਂ।
ਇਹ ਵੀ ਸਹੌਲੀ ਤੋਂ ਆਏ ਨੇ। ਮਾਲੀ ਕੀ ਨਾਮ ਆ ਪੱਕਾ?
ਚੱਲ ਇਹੀ ਆ ਨਾ ਤਾਂ।
ਮਾਲੀ ਉਹ ਰੱਖਣਾ ਕਹਿੰਦਾ, ਪੱਕਾ ਹੀ ਨਾਮ ਆ। ਇਹ ਲੈ ਕੇ ਆਏ ਨੇ ਨਾਗ ਇਹਨੇ ਪੂਰਾ ਇਹ ਸੌਦਾ। ਗਿਆਨੀ ਜੀ ਕਿੰਨੇ ਚ ਹੋ ਗਿਆ?
ਸਾਢੇ ਤੇਤੀ ਚ।
ਸਾਢੇ ਤੇਤੀ ਦਾ ਨਿਬੜ ਗਿਆ ਜੀ ਸੌਦਾ। ਦੇਖੋ, ਚਲੋ ਸ਼ੁਕਰ ਹੈ ਸੌਦਾ ਹੋਇਆ। ਬਾਈ ਨੇ ਫੜ ਲਏ ਬੱਕਰੀ ਦੇ ਸਾਰੇ ਹੀ ਪੈਸੇ, ਗਿਣ ਰਿਹਾ ਦੇਖੋ ਤੁਹਾਡੇ ਸਾਹਮਣੇ, ਸੌ ਸੌ ਦੀ ਕਾਪੀ। ਦੋਸਤੋ, ਹੁਣ ਮੈਂ ਤੁਹਾਨੂੰ ਦਿਖਾ ਰਿਹਾ ਵੀ ਹੋਰ ਕਿੰਨੇ ਕੁ ਜਿਹੜੇ ਖਰੀਦਦਾਰ ਤੇ ਵਿਕਰੇਤਾ ਆਏ ਨੇ ਤੇ ਕਿੰਨੇ ਕੁ ਨਗ ਨੇ। ਬਾਕੀ ਇਸ ਮੰਡੀ ਦੀ ਇੱਕ ਹੋਰ ਸੁਵਿਧਾ ਉਹ ਤੁਹਾਨੂੰ ਦਿਖਾਉਂਦੇ ਆ। ਇੱਥੇ ਰੋਟੀ ਪਾਣੀ ਦਾ ਵੀ ਪ੍ਰਬੰਧ ਹੈ, ਜਿਵੇਂ ਸਾਹਮਣੇ ਦੇਖੋ ਤੁਸੀਂ, ਇੱਧਰ ਅਲੱਗ ਰੋਟੀ ਪਾਣੀ ਦਾ ਵੀ ਪ੍ਰਬੰਧ ਕੀਤਾ ਇਹਨਾਂ ਨੇ, ਮੰਡੀ ਦੇ ਜਿਹੜੇ ਪ੍ਰਬੰਧਕ ਨੇ। ਲਓ ਜੀ, ਇਹਨਾਂ ਨੇ ਹੁਣ ਇੱਕ ਨਗ ਲਿਆ, ਇਹ
ਛੇ ਹਜ਼ਾਰ ਦੋ ਸੌ ਦਾ।
ਛੇ ਹਜ਼ਾਰ ਦਾ, ਛੇ ਹਜ਼ਾਰ ਦੋ ਸੌ ਦਾ ਲਿਆ। ਬਹੁਤ ਅੱਛੇ। ਇੱਕ ਸੌਦਾ ਹੋਰ ਅੜ ਰਿਹਾ ਇੱਧਰ, ਚਾਰ ਹਜ਼ਾਰ ਰੁਪਈਆ ਰੇਟ ਕਰ ਰਹੇ ਨੇ। ਦੋਸਤੋ, ਅੱਜ ਤੁਸੀਂ ਦੇਖੇ ਇਸ ਮੰਡੀ ਦੇ ਰੰਗ, ਜਿਹੜੀ ਮੰਡੀ ਲੱਗੀ ਆ ਸਹੌਲੀ ਤੇ। ਅੱਗੇ ਆਪਾਂ ਪਸ਼ੂਆਂ ਬਾਰੇ ਹੋਰ ਬਲੌਗ ਵੀ ਪਾਵਾਂਗੇ ਤੇ ਜਿਸ ਕਿਸੇ ਦੀ ਵੀ ਕੋਈ ਇਨਕੁਆਇਰੀ ਹੋਈ ਬੱਕਰੀਆਂ ਨਾਲ ਸੰਬੰਧਿਤ ਵੀ ਕਿਹੜੀ ਨਸਲ ਬੱਕਰੀਆਂ ਦੀ ਵਧੀਆ ਹੈ ਜਾਂ ਕੀ ਇਹਨਾਂ ਦੇ ਖਾਣੇ ਦਾਣੇ ਦਾ ਪ੍ਰਬੰਧ ਕਰਨਾ ਚਾਹੀਦਾ ਹੈ, ਮਤਲਬ ਫੀਡ ਨਾਲ ਸੰਬੰਧਿਤ ਕੋਈ ਸਮੱਸਿਆਵਾਂ ਨੇ ਤਾਂ ਉਹ ਵੀ, ਜਾਂ ਕੋਈ ਬਿਮਾਰੀਆਂ ਨਾਲ ਜਾਂ ਵੈਕਸੀਨ ਨਾਲ ਸੰਬੰਧਿਤ ਕੋਈ ਵੀ ਹੈ ਤਾਂ ਉਹ ਇਸ ਬਲੌਗ ਦੇ ਐਂਡ ਦੇ ਵਿੱਚ ਮਤਲਬ ਕਮੈਂਟ ਕਰ ਸਕਦੇ ਨੇ ਤੇ ਤੁਹਾਨੂੰ ਇਸ ਦੀ ਵੀ ਜਾਣਕਾਰੀ ਦੇਵਾਂਗੇ।